ਵਿਹੜੇ ਵਾਲਿਆਂ ਦਾ ਮੁੰਡਾ ਤੇਰੇ ਵਿਹੜੇ 'ਚ ਖੜਾ।
ਵਿਹੜੇ ਵਾਲਿਆਂ ਦਾ ਮੁੰਡਾ।
ਹਾਂਜੀ।
ਉਹ ਕੀ ਦਰਦ ਸੀ ਤੁਹਾਡੇ ਅੰਦਰ? ਉਹ ਦਰਦ ਬੈਠਾ, ਤੁਸੀਂ ਕਹਿੰਦੇ ਹੋ ਕਿ ਮੈਂ ਸ਼ਿਵ ਕੁਮਾਰ ਵਾਲਾ ਦਰਦ ਨਹੀਂ ਲੈ ਕੇ ਬੈਠਾ, ਮੇਰੇ ਅੰਦਰ ਸੰਤ ਰਾਮ ਉਦਾਸੀ ਦਾ ਦਰਦ ਹੈ।
ਉਹਨਾਂ ਜਨਰਲ ਕੈਟਾਗਰੀਆਂ ਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਉਹ ਗਾਣੇ ਨੂੰ ਸਮਝਿਆ, ਬਹੁਤ ਸ਼ੇਅਰ ਕੀਤਾ। ਗਰੀਬ ਬੰਦੇ ਵਾਸਤੇ ਕਦੇ ਵੀ ਕੁਝ ਨਹੀਂ ਬਦਲਦਾ, ਕਿਸੇ ਵੀ ਯੁੱਗ 'ਚ ਕੁਝ ਨਹੀਂ ਬਦਲਦਾ। ਆਲੇ ਦੁਆਲੇ ਕੁਝ ਗਲਤ ਵਾਪਰਦਾ, ਕੁਝ ਕੁਰੀਤੀਆਂ ਜਿਹੜੀਆਂ ਸਮਾਜ ਦੇ ਵਿੱਚ, ਮੈਂ ਉਹਨਾਂ ਦੀਆਂ ਸ਼ਬਦਾਂ ਨਾਲ ਤਸਵੀਰਾਂ ਖਿੱਚਦਾ ਰਹਿੰਦਾ।
ਤੁਸੀਂ ਹੰਢਾਈਆਂ?
ਬਿਲਕੁਲ। ਗਰੀਬ ਬੰਦੇ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ, ਗਰੀਬ ਬੰਦੇ ਨੂੰ ਸਿਰਫ ਵਰਤਿਆ ਜਾਂਦਾ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਜੋ ਕੁਝ ਵਿਕਦਾ ਬੰਦਾ ਉਹੀ ਵੇਚੂਗਾ, ਫਿਲਮ ਆ ਭਲਾ ਦੀ ਗੀਤ ਹੈ।
ਹਾਂਜੀ, ਬਿਲਕੁਲ, ਹਾਂਜੀ।
ਤੁਸੀਂ ਵੀ ਕੋਸ਼ਿਸ਼ ਕਰੋਗੇ, ਜਿਵੇਂ ਕਹਿੰਦੇ ਕਿ ਹਥਿਆਰਾਂ ਵਾਲੇ ਗੀਤ ਬੜੇ ਵਿਕਦੇ ਆ,
ਹੁੱਬ ਕੇ ਗੀਤ ਜੋ ਗਾਵੇ ਬੰਬ ਬੰਦੂਕਾਂ ਦੇ, ਸੱਚ ਆਖਾਂ ਬਦਬੂ ਦੀਆਂ ਗੱਲਾਂ ਕਰਦਾ ਹੈ। ਜੇ ਲੋੜ ਪਈ ਤਾਂ ਮੈਂ ਲਿਖ ਸਕਦਾ, ਮੈਂ ਆਪਾਂ ਕਿਹੜਾ ਸਹੁੰ ਪਾਈ ਹੋਈ ਹੈ।
ਪੈਸੇ ਲਈ
ਹਾਂ, ਬਿਲਕੁਲ ਲਿਖ ਸਕਦੇ ਹਾਂ। ਇਸ ਗੱਲ ਦਾ ਟੈਂਡਰ ਥੋੜਾ ਲਿਆ ਹੋਇਆ ਵੀ ਸਾਰੇ ਚੰਗੇ ਮੈਂ ਹੀ ਲਿਖਣੇ ਤੇ ਭੁੱਖਾ ਮੈਂ ਹੀ ਮਰਨਾ।
ਚੰਗੇ ਮੈਂ ਹੀ ਲਿਖਣੇ ਆ।
ਜਿਹੜੇ ਕਲਾਕਾਰ ਲੋਕ ਗੀਤਕਾਰਾਂ ਦੀ ਮਿਹਨਤ ਨਹੀਂ ਦਿੰਦੇ, ਉਹ ਓਨੇ ਗੀਤਕਾਰਾਂ ਦੇ ਗੁਨਾਹਗਾਰ ਨੇ ਜਿੰਨੇ ਉਹ ਪੰਜਾਬੀ ਮਾਂ ਬੋਲੀ ਦੇ ਗੁਨਾਹਗਾਰ ਆ।
ਹੂੰ ਹੂੰ ਗੀਤਕਾਰ ਚਾਹੁੰਦੇ ਕਿ ਅਸੀਂ ਆਪ ਗਾ ਲਈਏ, ਤੁਸੀਂ ਬੜੇ ਸੁਰੀਲੇ ਹੋ, ਤੁਸੀਂ ਵੀ ਸੋਚ ਸਕਦੇ ਹੋ ਆਉਣ ਵਾਲੇ ਸਮੇਂ 'ਚ ਕਿ ਮੈਂ ਗਾਉਣ ਲੱਗ ਜਾਂ, ਪਰ ਗੀਤਕਾਰ ਪਿੱਛੇ ਕਿਉਂ ਰਹਿ ਜਾਂਦਾ?
ਬਹੁਤ ਹਿੱਟ ਹਿੱਟ ਗੀਤ ਲਿਖਣ ਵਾਲੇ ਬੰਦੇ, ਸ਼ਾਹਕਾਰ ਗੀਤ ਲਿਖਣ ਵਾਲੇ ਬੰਦੇ ਅੱਜ ਮਾਰਕੀਟ 'ਚ ਨਹੀਂ ਹੈਗੇ, ਉਹਨਾਂ ਦੇ ਨਵੇਂ ਗਾਣੇ ਆ ਨਹੀਂ ਰਹੇ।
ਹੂੰ
ਜਿਨ੍ਹਾਂ ਵਾਸਤੇ ਉਹਨਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਸਾਮਰਾਜ ਖੜੇ ਕਰ ਲਏ, ਉਹਨਾਂ ਨੇ ਉਹਨਾਂ ਦੀ ਮਿਹਨਤ ਨਹੀਂ ਦਿੱਤੀ ਬਣਦੀ ਜਾਂ ਆਪਦੇ ਨਾਲ ਜੋੜੀ ਨਹੀਂ ਰੱਖਿਆ।
ਹੂੰ ਜੀ।
ਬਹੁਤ ਗਾਣੇ ਕਈ ਵਾਰੀ ਮਾਰੇ ਵੀ ਜਾਂਦੇ ਆ, ਕਈਆਂ ਦੀ ਕਈ ਵਾਰੀ ਮਿਹਨਤ ਨਹੀਂ ਮਿਲਦੀ, ਪਰ ਜਿਨ੍ਹਾਂ ਦੀ ਵੀ ਮਿਲੀ ਆ, ਚਲੋ ਜਿਹਨੇ ਵੀ ਮਾਰੇ, ਰੱਬ ਸਭ ਨੂੰ ਤੰਦਰੁਸਤੀਆਂ, ਤਰੱਕੀਆਂ, ਬੁਲੰਦੀਆਂ ਬਖਸ਼ੇ, ਸਮੱਤ ਜ਼ਰੂਰ ਬਖਸ਼ੇ ਨਾ।
ਹੂੰ ਪਹਿਲਾਂ ਗੀਤਕਾਰ ਸੋਚਦਾ ਯਾਰ ਮੇਰਾ ਕੋਈ ਗਾਣਾ ਗਾ ਦੇ, ਪੈਸੇ ਦੀ ਮੈਨੂੰ ਲੋੜ ਨਹੀਂ ਹੈਗੀ, ਪਰ ਜਦੋਂ ਗੀਤ ਚੱਲ ਜਾਂਦਾ ਫਿਰ ਗੀਤਕਾਰ ਵੀ ਕਹਿੰਦਾ ਮੈਂ ਤਾਂ 1.5-2 ਲੱਖ ਲਿਆ ਕਰੂੰਗਾ ਇੱਕ ਗਾਣੇ ਦਾ।
ਹਾਂਜੀ ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ, ਹਾਂਜੀ, ਹਾਂ, ਬਿਲਕੁਲ।
ਹਾਂ,
ਉਹ ਪਹਿਲਾ ਗਾਣਾ ਤਾਂ ਹਿੱਟ ਹੁੰਦਾ ਨਹੀਂ।
ਬੀਟ ਦੇਸੀ ਆ। ਦੇਸੀ ਬੀਟ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ, ਕੈਮਰਾਮੈਨ ਮਲਕੀਤ ਸਿੰਘ ਦੇ ਨਾਲ ਦੇਸੀ ਬੀਟ ਪ੍ਰੋਗਰਾਮ ਹੈ ਜੀ। ਤੇ ਸਾਡਾ ਇਸ ਦੇਸੀ ਬੀਟ ਪ੍ਰੋਗਰਾਮ ਦੇ ਤਹਿਤ ਇਹ ਰਹਿੰਦਾ ਹਮੇਸ਼ਾ ਕਿ ਅਸੀਂ ਉਹ ਕਲਾਕਾਰ, ਉਹ ਗੀਤਕਾਰ ਲੱਭਦੇ ਹਾਂ ਜਿਨ੍ਹਾਂ ਨੇ ਬੜੇ ਗਾਣੇ ਮਕਬੂਲ ਕੀਤੇ ਹੋਣ ਜਾਂ ਜਿਨ੍ਹਾਂ ਦੇ ਲਿਖੇ ਹੋਣ ਜਾਂ ਜਿਨ੍ਹਾਂ ਨੇ ਗਾਏ ਹੋਣ। ਅੱਜ ਜਿਸ ਗੀਤਕਾਰ ਨਾਲ ਤੁਹਾਨੂੰ ਮਿਲਾਉਣਾ ਹੈ, ਉਹ ਗੀਤਕਾਰ ਇੱਕ ਗਾਣਾ ਲਿਖਦਾ ਵਿਹੜੇ ਵਾਲਿਆਂ ਦਾ ਮੁੰਡਾ, ਇੱਕ ਪਾਸੇ ਲਿਖਦਾ ਪਿੰਡ ਵਿਕਾਊ ਆ ਜੋ ਕਰਮਜੀਤ ਅਨਮੋਲ ਗਾਉਂਦੇ ਨੇ, ਤੇ ਇੱਕ ਪਾਸੇ ਯਾਰਾ ਵੇ ਯਾਰਾ, ਤੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹਨਾਂ ਦੇ ਗੀਤ ਗੂੰਜਦੇ ਨੇ। ਆਟੇ ਦੀ ਚਿੜੀ ਗਾਣਾ ਤੁਸੀਂ ਸੁਣਿਆ ਹੋਵੇਗਾ, ਕੁਲਦੀਪ ਕੰਡਿਆਰਾ। ਕੁਲਦੀਪ ਕੰਡਿਆਰਾ ਬਾਈ ਮੇਰੇ ਨਾਲ ਨੇ। ਬਾਈ ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਮਾਫੀ ਚਾਹੁੰਦੇ ਹਾਂ ਕਿ ਅੱਜ ਤੁਸੀਂ ਵਿਆਹ ਤੇ ਆਏ ਸੀਗੇ ਤੇ ਵਿਆਹ ਤੇ ਬਾਈ ਤੁਹਾਨੂੰ ਅਸੀਂ ਫੜ ਲਿਆ ਬਰਾਤੀਆਂ ਚੋਂ।
ਹਾਂਜੀ, ਚਲੋ ਕੋਈ ਨਾ। ਹਾਂਜੀ ਹਾਂਜੀ, ਅੱਜ ਮੇਰੇ ਪਿੰਡੋਂ ਬਰਾਤ ਆਈ ਹੋਈ ਹੈ ਜੀ, ਸਰਦਾਰ ਕੁਲਦੀਪ ਸਿੰਘ ਚਹਿਲ, ਮੇਰਾ ਨਾਂ ਹੀ ਉਹਦੇ ਨਾਲ ਜੁੜਦਾ ਹੈ, ਬਾਈ ਮੇਰਾ ਬਹੁਤ ਪਿਆਰਾ ਮਿੱਤਰ ਆ ਕੁਲਦੀਪ ਸਿੰਘ ਚਹਿਲ, ਉਹਨਾਂ ਦੇ ਬੇਟੇ ਦਾ ਵਿਆਹ ਤੇ ਅਸੀਂ ਇੱਥੇ ਮਹਾਰਾਜਾ ਪੈਲਸ 'ਚ ਵਿਆਹ ਆਏ ਹੋਏ ਸੀ, ਬਰਾਤ ਆਏ ਹੋਏ ਸੀ ਤੇ ਹਾਂਜੀ, ਚਲੋ ਫਿਰ ਵੀ ਕੋਈ ਨਹੀਂ।
ਹਾਂ ਜੀ ਜੀ, ਅਸੀਂ ਫੜ ਲਿਆ। ਵਿਆਹ ਦਾ ਆਪਾਂ ਚੱਲਦੇ ਚੱਲਦੇ ਗੱਲ ਕਰਦੇ ਹਾਂ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ, ਹਾਂਜੀ
ਵਿਆਹ ਦਾ ਵੀ ਬਾਈ ਇੱਕ ਆਪਣਾ ਚਾਅ ਹੁੰਦਾ ਹੈਗਾ, ਤੇ ਉਹ ਇੱਕ ਗਾਣਾ ਸ਼ਾਇਦ ਬਲਕਾਰ ਸਿੱਧੂ ਨੇ, ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ।
ਹਾਂ ਬਿਲਕੁਲ, ਹਾਂ ਸਾਡਾ ਬਹੁਤ ਪਿਆਰਾ ਭਤੀਜਾ ਜੀ ਲਾਲੀ, ਅੱਜ ਉਹਦਾ ਵਿਆਹ ਤੇ ਸਾਨੂੰ ਬਹੁਤ ਗੋਡੇ ਗੋਡੇ ਚਾਅ, ਲਾਲੀ ਦਾ ਵਿਆਹ ਤੇ ਸਾਨੂੰ ਗੋਡੇ ਗੋਡੇ ਚਾਅ, ਤੇ ਉੱਤੋਂ ਤੁਸੀਂ ਸਾਨੂੰ ਲਿਆ ਫਾਹ।
ਹਾਂ ਹਾਂ। <laughs> ਅੱਛਾ, ਵਿਆਹ ਤੇ ਕੋਈ ਗਾਣਾ ਲਿਖਿਆ ਕਦੇ ਤੁਸੀਂ?
ਤੇ ਹੁਣ ਕੀ ਕਰ ਸਕਦੇ ਆ ਭਰਾ।
ਵਿਆਹ ਤੇ, ਵਿਆਹਾਂ ਤੇ?
ਹਾਂਜੀ, ਬੜੇ ਉਹ ਵਿਆਹਾਂ 'ਚ ਤਾਂ ਗਾਣੇ ਲੋਕੀ ਸੁਣਦੇ ਆ, ਵਿਆਹਾਂ ਤੇ ਤਾਂ ਲਿਖਦੇ ਆ, ਤੇ ਵਿਆਹ ਤੇ ਗਾਣੇ ਨਾ ਲਿਖਾਂਗੇ ਤਾਂ ਫਿਰ ਕੀ ਲਿਖਾਂਗੇ, ਹਨਾ ਜੀ।
ਹਾਂ
ਤੇ ਕਾਫੀ ਗਾਣੇ ਲਿਖਿਆ ਬਟ ਮੇਰੇ ਯਾਦ ਨਹੀਂ ਹੈਗੇ, ਲਿਖਦਾ ਕਾਫੀ ਬੀਟ Song।
ਹਾਂ।
ਹਾਂਜੀ
ਕੋਈ ਸ਼ੇਅਰ ਤੋਂ ਸ਼ੁਰੂ ਕਰਦੇ ਆ, ਕੋਈ ਗੀਤ ਦਾ ਸਥਾਈ ਅੰਤਰਾ ਜਾਂ ਕੋਈ ਸ਼ੇਅਰ ਸੁਣਾਓ।
ਹਾਂਜੀ
ਕੋਈ ਵੀ ਚੇਤੇ ਜਿਹੜਾ ਆਉਂਦਾ ਤੁਹਾਨੂੰ ਲੱਗਦਾ ਕਿ ਇਸ ਸਮੇਂ ਜਿੱਥੇ ਆਪਾਂ ਖੇਤ 'ਚ ਖੜੇ ਆ, ਕਣਕ ਬੀਜਣ ਵਾਲੀ ਹੈ, ਮੈਨੂੰ ਤਾਂ ਲੱਗਦਾ ਕਈਆਂ ਨੇ ਤਾਂ ਬੀਜ ਲਈ, ਹਨਾ, ਤਾਂ ਇਹ ਖੁੱਲਾਪਨ ਜਿਹੜਾ ਪਿੰਡਾਂ ਦਾ ਮਾਹੌਲ ਹੈ, ਕੋਈ ਵੀ ਸ਼ੇਅਰ ਕੋਈ ਚੇਤੇ ਆ ਰਿਹਾ ਹੋਊਗਾ ਤੁਹਾਨੂੰ?
ਬਿਲਕੁਲ, ਹਾਂਜੀ ਹਾਂਜੀ ਹਾਂਜੀ। ਇੱਕਦਮ ਤੁਸੀਂ ਮੈਨੂੰ ਬਰਾਤ ਚੋਂ ਫੜਿਆ ਹੈ।
ਹਾਂ
ਮੇਰੇ ਇੱਕ ਗਾਣਾ ਯਾਦ ਹੁੰਦਾ ਹਮੇਸ਼ਾ, ਉਹ ਤੋਂ ਸ਼ੁਰੂ ਕਰ ਲੈਂਦੇ ਜੀ।
ਹਾਂ
ਕੁਰਬਾਨ ਗਾਣਾ ਸ਼ਾਇਦ ਤੁਸੀਂ ਸੁਣਿਆ ਹੋਵੇ।
ਜੀ।
ਆਨ ਬਸੋ ਮੋਰੇ ਨੈਣਨ ਮੇ, ਤੁਝੇ ਪਲਕ ਚਾਂਪ ਢਕ ਲੂੰ, ਨਾ ਮੈਂ ਦੇਖੂੰ ਕਿਸੀ ਔਰ ਕੋ,
ਆਹ ਹਾਂ,
ਨਾ ਤੋਹੇ ਦੇਖਣ ਦੂੰ, ਨਾ ਤੋਹੇ ਦੇਖਣ ਦੂੰ। ਜਦੋਂ ਤੂੰ ਨਾ ਲਵੇਂ ਸਾਡਾ, ਵੇ ਦਿਲ ਕੁਰਬਾਨ ਹੋ ਜਾਂਦਾ।
ਕਿਆ ਬਾਤ,
ਜਦੋਂ ਤੂੰ ਨਾ ਲਵੇਂ ਸਾਡਾ, ਵੇ ਦਿਲ ਕੁਰਬਾਨ ਹੋ ਜਾਂਦਾ। ਵੇ ਆਪਣੇ ਆਪ ਤੇ ਸੱਜਣਾ, ਵੇ ਆਪਣੇ ਆਪ ਤੇ ਸੱਜਣਾ, ਸਾਨੂੰ ਮਾਣ ਹੋ ਜਾਂਦਾ।
ਕਿਆ ਬਾਤ ਹੈ, ਕਿਆ ਬਾਤ।
ਜਦੋਂ ਤੂੰ ਨਾ ਲਵੇਂ ਸਾਡਾ, ਵੇ ਦਿਲ ਕੁਰਬਾਨ ਹੋ ਜਾਂਦਾ।
ਲਵੇਂ ਸਾਡਾ, ਕਿਆ ਬਾਤ ਹੈ। ਤੁਹਾਡੇ ਗਾਣੇ ਸੁਣ ਕੇ ਵੀ ਸਾਡਾ ਵੀ ਦਿਲ ਕੁਰਬਾਨ ਹੋ ਜਾਂਦਾ। ਆਟੇ ਦੀ ਚਿੜੀ ਜਿਹੜਾ ਗਾਣਾ ਸੀ ਨਾ, ਮੇਰਾ ਬਹੁਤ ਪਸੰਦੀਦਾ ਗਾਣਾ ਹੈ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ, Thank you ਭਾਜੀ, ਬਹੁਤ ਬਹੁਤ ਧੰਨਵਾਦ।
ਮੈਨੂੰ ਇਹ ਲੱਗਦਾ ਕਿ ਮੈਨੂੰ ਬਾਰ-ਬਾਰ ਸੁਣਾ। ਕਰਮਜੀਤ ਅਨਮੋਲ ਹੋਣਾ ਨਾਲ ਕਿਵੇਂ ਮੇਲ ਹੁੰਦਾ ਹੈਗਾ ਤੁਹਾਡਾ?
ਮੇਰੇ ਪਿੰਡੋਂ ਮੇਰਾ ਦੋਸਤ, ਵੱਡਾ ਭਰਾ ਸਾਡਾ, ਉਹ ਵੀ ਬਰਾਤ ਚ ਆਏ ਹੋਏ ਅੱਜ, ਦਿਲਬਾਗ ਚਹਿਲ ਜੀ।
ਜੀ।
ਉਹ ਕਰਮਜੀਤ ਬਾਈ ਜੀ ਹੋਰਾਂ ਨਾਲ ਪੜ੍ਹਦੇ ਹੁੰਦੇ ਸੀ ਤੇ ਉਹਨਾਂ ਨੇ ਮੇਰਾ ਪਹਿਲਾ ਗਾਣਾ ਕਰਮਜੀਤ ਬਾਈ ਜੀ ਨੂੰ ਦਿੱਤਾ ਸੀ, ਤੇਰੇ ਹੀ ਚੁਬਾਰੇ ਵੱਲ ਖੁੱਲੇ ਗੋਰੀਏ ਨੀ ਸਾਰੇ ਪਿੰਡ ਦੇ ਚੁਬਾਰਿਆਂ ਦੀ ਬਾਰੀ।
ਹੂੰ।
ਉਹ ਮੇਰਾ ਪਹਿਲਾ ਗਾਣਾ ਰਿਕਾਰਡ ਸੀਗਾ ਜਿਹੜਾ ਕਰਮਜੀਤ ਬਾਈ, ਹਾਂਜੀ ਹਾਂਜੀ, ਉਹਨਾਂ ਨੇ ਗਾਇਆ।
ਬਾਈ ਕਰਮਜੀਤ ਨੇ ਕੀਤਾ ਜੀ।
ਉਸ ਤੋਂ ਬਾਅਦ ਚੱਲ ਸੋ ਚੱਲ ਐਸਾ ਉਹ ਇਨਸਾਨ ਮੈਨੂੰ ਮਿਲਿਆ ਰੱਬ ਵਰਗਾ, ਤੇ ਉਹਦੇ ਵਰਗਾ ਕਹਿੰਦਾ, ਮੈਂ ਉਹਦੇ ਬਾਰੇ ਇਹੀ ਕਹਿਣਾ ਚਾਹੁੰਦਾ, ਕਹਿੰਦਾ ਕਲੀਆਂ ਵਾਂਗੂ ਸੋਲ ਜਿਹਾ, ਬੁੱਲੇ ਸ਼ਾਹ ਦੇ ਬੋਲ ਜਿਹਾ, ਮੈਨੂੰ ਅੱਜ ਤੱਕ ਬੰਦਾ ਨਹੀਂ ਮਿਲਿਆ ਕੋਈ ਕਰਮਜੀਤ ਅਨਮੋਲ ਜਿਹਾ। ਸੋ ਉਸ ਇਨਸਾਨ ਵਰਗਾ ਮੈਨੂੰ ਅੱਜ ਤੱਕ ਨਹੀਂ ਮਿਲਿਆ ਜਿਹਨੇ 2004 ਤੋਂ ਲੈ ਕੇ ਅੱਜ 2024 ਆ ਗਿਆ, ਮੇਰੀ ਬਾਂਹ ਫੜੀ ਹੋਈ ਹੈ, 20 ਸਾਲ ਹੋ ਗਏ ਘੁੱਟ ਕੇ।
ਹਾਂ,
ਔਰ ਸਾਡੀ ਗੀਤਕਾਰੀ ਨੇ ਹਾਂ ਦਿਨੋਂ ਦਿਨ ਅੱਗੇ ਅੱਗੇ ਉਚਾਈਆਂ ਛੂਹ ਰਹੀ ਹੈ ਸਾਡੀ ਗੀਤਕਾਰੀ।
ਨਹੀਂ ਤਾਂ ਬੰਦੇ, ਹਾਂ
ਬਹੁਤ ਸਾਫ਼ ਸੁਥਰੀ ਗੀਤਕਾਰੀ ਅਸੀਂ ਦੋਵੇਂ ਲੈ ਕੇ ਆਏ, ਸਾਫ਼ ਸੁਥਰੀ ਗਾਇਕੀ ਉਹਨਾਂ ਨੇ ਪਸੰਦ ਕਰਦੇ।
ਲਿਖਵਾਉਂਦੇ ਰਹਿੰਦੇ ਗਾਣੇ ਤੁਹਾਡੇ ਤੋਂ ਅਕਸਰ, ਜਿਵੇਂ ਫਿਲਮਾਂ ਦਾ ਕੰਮ ਦੇ ਵਿੱਚ ਰਹਿੰਦੇ ਨੇ ਉਹ, ਤੇ ਅਕਸਰ ਕਹਿ ਦਿੰਦੇ ਹੋਣੇ ਕਿ ਵੀ ਕੁਲਦੀਪ ਬਾਈ ਆਹ ਗਾਣਾ ਬਣਾ ਦੇ ਇਸ ਸਿਚੁਏਸ਼ਨ ਤੇ।
ਹਾਂ ਬਿਲਕੁਲ, ਹਾਂਜੀ ਹਾਂ, ਜੋ ਅਸੀਂ ਮਿਲ, ਹਾਂਜੀ ਹਾਂਜੀ, ਅਸੀਂ ਦੋਵਾਂ ਨੇ ਮਿਲ ਕੇ ਬਹੁਤ ਚੰਗੇ ਯਾਦਗਾਰੀ ਗਾਣੇ ਬਣਾਏ, ਮੋਰਾ ਵਰਗੇ, ਪਿੰਡ ਵਿਕਾਊ ਹੈ, ਤੇ ਹੋਰ 25 ਫਿਲਮਾਂ ਤੱਕ ਇਕੱਲੇ ਕਰਮਜੀਤ ਬਾਈ ਗਾ ਚੁੱਕੇ ਆ ਜੀ ਗਾਣੇ।
ਹੂੰ ਹੂੰ ਹੂੰ।
ਤੇ ਇੱਕ ਗੱਲ ਮੈਂ ਵਿੱਚ ਭੁੱਲ ਨਾ ਜਾਵਾਂ, ਆਉਣ ਵਾਲੀ 10 ਤਰੀਕ ਤੋਂ ਪਹਿਲਾਂ ਪਹਿਲਾਂ ਸ਼ਾਇਦ ਉਹਨਾਂ ਦਾ ਇੱਕ ਪੰਜਾਬੀ ਖਾੜਾ, ਜਿਵੇਂ ਪੁਰਾਣੇ ਟਾਈਮ ਚ ਆਉਂਦੇ ਸੀ ਖਾੜਾ, ਉਹਨਾਂ ਨੇ ਫਿਲਮਾਇਆ ਹੋਇਆ।
ਉਹ ਖੜਾ।
ਹਾਂਜੀ, ਉਹਦੇ ਵਿੱਚ ਵੀ ਮੇਰੇ ਦੋ ਗਾਣੇ ਆ, ਇੱਕ ਤਾਂ ਮਿਰਜ਼ਾ ਸਾਹਿਬਾਂ ਬਹੁਤ ਜ਼ਬਰਦਸਤ ਜੀ ਉਹਦੇ ਵਿੱਚ, ਤੇ ਇੱਕ ਦੀਪਕ ਢਿੱਲੋਂ ਦਾ ਤੇ ਕਰਮਜੀਤ ਬਾਈ ਜੀ ਦਾ ਡਿਊਟ ਆ।
ਹੂੰ
ਮੈਨੂੰ ਇਉਂ ਲੱਗਦਾ ਤੇਰੀ ਨੋਟਬੰਦੀ ਵੀ ਤੇਰੀ ਮਾਂ ਨੇ ਕੀਤੀ ਹੋਈ ਹੈ, ਜਿਵੇਂ ਜੀਜੇ ਸਾਲੀ ਦਾ ਗਾਣਾ, ਜੀਜਾ ਵਿਆਹ ਦੇ ਵਿੱਚ ਆਇਆ ਹੋਇਆ, ਨੋਟ ਨਹੀਂ ਮਾਰ ਰਿਹਾ, ਕੰਜੂਸ ਬੰਦਾ, ਉਹ ਸਾਲੀਆਂ ਛੇੜਦੀਆਂ ਵੀ ਸਾਨੂੰ ਇਉਂ ਲੱਗਦਾ ਤੇਰੀ ਨੋਟਬੰਦੀ ਜਿਵੇਂ ਤੇਰੀ ਮਾਂ ਨੇ ਕੀਤੀ ਹੋਈ ਹੈ।
ਹੂੰ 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 ਹੂੰ।
ਸੋ ਇਹ ਗਾਣਾ ਦੀਪਕ ਢਿੱਲੋਂ ਦਾ ਤੇ ਕਰਮਜੀਤ ਬਾਈ ਦਾ।
ਅੱਛਾ, ਜਿਵੇਂ ਮਿਰਜ਼ਾ ਸਾਹਿਬਾ ਦੀ ਤੁਸੀਂ ਗੱਲ ਕਰੀ ਆ, ਖਾੜੇ ਦੀ ਗੱਲ ਕਰੀ ਆ, ਖਾੜੇ ਦਾ ਰੂਪ ਬਦਲ ਗਿਆ, ਹੁਣ ਪ੍ਰੋਗਰਾਮ ਹੋਣ ਲੱਗ ਗਏ ਸਭਿਆ, ਪਹਿਲਾਂ ਪਿੰਡਾਂ 'ਚ ਖਾੜੇ ਲੱਗਦੇ ਸੀਗੇ, ਤਾਂ ਮਿਰਜ਼ਾ ਸਾਹਿਬਾ ਜਿਵੇਂ ਪਹਿਲਾਂ ਚੱਲਿਆ ਆ ਰਿਹਾ, ਕੁਛ ਉਹਨੂੰ ਵੱਖਰਾ ਵੀ ਕੀਤਾ ਤੁਸੀਂ ਮਿਰਜ਼ਾ ਸਾਹਿਬਾ?
ਹਾਂਜੀ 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 ਬਿਲਕੁਲ, ਹਾਂਜੀ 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 ਬਿਲਕੁਲ, ਹਾਂਜੀ। ਨਹੀਂ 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 ਨਹੀਂ, ਉਹ ਮਿਰਜ਼ਾ ਲੱਖ ਮੈਂ ਬਹੁਤ ਤਰ੍ਹਾਂ ਦੇ ਲਿਖੇ, ਮੈਂ 72 ਕਲਾ ਛੰਦ ਦੇ ਮਿਰਜ਼ੇ ਵੀ ਲਿਖੇ ਆ, ਹੋਰ ਦੁਤਾਰਾ ਛੰਦ 'ਚ ਬਹੁਤ ਤਰ੍ਹਾਂ ਦੇ ਤਰੀਕਿਆਂ ਨਾਲ ਮੈਂ ਮਿਰਜ਼ਾ ਲਿਖਦਾ ਰਹਿੰਦਾ।
ਹਾਂ ਹਾਂ ਹੂੰ
ਬਟ ਜਿਹੜਾ ਮਿਰਜ਼ਾ ਸਵਾਦ ਆਉਂਦਾ ਜਿਹੜਾ ਸਟੇਜ ਤੇ, ਉਹ ਜਿਵੇਂ ਪੁਰਾਣੀ ਬਣਤਰ ਆ ਮਿਰਜ਼ੇ ਦੀ, ਉਹ ਉਵੇਂ ਹੋਵੇ ਤਾਂ ਫੇਰ ਹੀ ਜ਼ਿਆਦਾ ਸਵਾਦ ਆਉਂਦਾ।
ਹੂੰ। ਉਹ ਜੇ ਕਹਿੰਦੇ ਇੱਕ ਦੀ ਜ਼ੋਰ ਨਾਲ ਗਾਉਣਾ ਪੈਂਦਾ।
ਹਾਂਜੀ ਹਾਂ, ਇੱਕ ਔਰ ਕਰਮਜੀਤ ਬਾਈ ਜੀ ਨੇ ਤੇ ਨਿਸ਼ਾ ਬਾਨੋ ਜੀ ਨੇ ਬਹੁਤ ਜ਼ਬਰਦਸਤ ਤਰੀਕੇ ਨਾਲ ਗਾਇਆ, ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਉਹ ਬਹੁਤ ਜ਼ਬਰਦਸਤ ਮੇਰੀ ਰਚਨਾ ਹੈ।
ਹਾਂ। ਅੱਛਾ, ਕਰਮਜੀਤ ਬਾਈ, ਜਿਵੇਂ ਆਪਾਂ ਕਹਿੰਦੇ ਹਾਂ ਕਿ ਬੰਦਾ ਜੇ ਥੋੜਾ ਜਿਹਾ ਵੀ ਪ੍ਰਸਿੱਧ ਹੋ ਜੇ ਨਾ, ਤੇ ਉਹ ਸੋਚਦਾ ਯਾਰ ਮੈਂ ਤਾਂ ਆਪਦੇ ਟੱਬਰ ਚੋਂ ਬੰਦੇ ਤਾਂ ਲੈ ਕੇ ਜਾਣੇ ਆ, ਹਨਾ।
ਹਾਂਜੀ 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 ਹਾਂਜੀ
ਤੇ ਮਾੜੇ ਬੰਦੇ ਬਾਰੇ ਜਾਂ ਗਰੀਬ ਬੰਦਿਆਂ ਬਾਰੇ ਅਕਸਰ ਰਹਿ ਜਾਂਦਾ ਕਿ ਗਰੀਬ ਬੰਦੇ ਗੀਤਕਾਰ ਗਰੀਬ ਹੀ ਹੁੰਦੇ ਆ ਵੈਸੇ, ਹਨਾ, ਮਿਹਨਤਾਂ ਨਾਲ ਵੀ ਨਹੀਂ ਮਿਲਦਾ, ਤਾਂ ਕੋਈ ਸਪੋਰਟ ਨਹੀਂ ਕਰਦਾ।
ਬਿਲਕੁਲ, ਨਹੀਂ ਬਿਲਕੁਲ, ਹਾਂਜੀ, ਕਲਾਕਾਰੀ ਉਹ ਬਿਲਕੁਲ
ਤੁਹਾਡੇ ਵਾਲੇ ਕੇਸ ਦੇ ਵਿੱਚ ਜੇ ਆਪਾਂ ਦੇਖਦੇ ਹਾਂ, ਤੁਹਾਡੀ ਮਿੱਤਰਤਾ, ਤੁਹਾਡੀ ਦੋਸਤੀ ਪਰਿਵਾਰਕ, ਹਨਾ, ਤੁਸੀਂ ਵਰਤਦੇ ਹੋ, ਬਾਈ ਕਰਮਜੀਤ ਅਨਮੋਲ ਨੇ ਬਹੁਤ ਸਪੋਰਟ ਕੀਤੀ ਹੈ ਤੁਹਾਡੀ।
ਬਿਲਕੁਲ, ਹਾਂਜੀ
ਹਾਂ।
ਬਿਲਕੁਲ, ਹਾਂਜੀ ਹਾਂਜੀ ਬਿਲਕੁਲ। ਜਿਵੇਂ ਆ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ, ਉਹ ਸਾਰੇ ਇਨਸਾਨ ਵੀ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ।
ਹੂੰ ਹੂੰ
ਹਰ ਬੰਦਾ ਹਰ ਬੰਦੇ ਵਾਸਤੇ ਚੰਗਾ ਨਹੀਂ, ਹਰ ਬੰਦਾ ਹਰ ਬੰਦੇ ਵਾਸਤੇ ਮਾੜਾ ਨਹੀਂ, ਹਨਾ।
ਹੂੰ। ਜੀ
ਤੇ ਉਹ ਬਹੁਤ ਚੰਗਾ ਇਨਸਾਨ ਆ ਜਿਹਨੇ ਮੈਨੂੰ ਇੱਕ ਮਜ਼ਦੂਰ ਬੰਦੇ ਨੂੰ ਸਕਰੀਨ ਤੱਕ ਲੈ ਗਿਆ। ਅੱਜ ਮੇਰੇ 40 ਫਿਲਮਾਂ 'ਚੋਂ ਵੱਧ ਗਾਣੇ ਆ ਗਏ ਆ, ਹਿੰਦੀ ਫਿਲਮਾਂ 'ਚ ਵੀ ਮੇਰੇ ਗਾਣੇ ਆ ਰਹੇ ਆ। ਤੇ ਉਹ ਕਰਮਜੀਤ ਬਾਈ ਦੀ ਬਹੁਤ ਵੱਡੀ ਸਪੋਰਟ ਆ। ਸਾਡੇ ਭਾਬੀ ਜੀ, ਉਹਨਾਂ ਦੇ ਬੇਟੇ ਦੋਵੇਂ ਗੁਰਸ਼ਾਨ ਤੇ ਅਰਮਾਨ, ਉਹ ਬੜੀ ਸਪੋਰਟ ਉਹਨਾਂ ਦੀ, ਤੇ ਮੈਂ ਬਹੁਤ ਸਾਰਾ ਪਿਆਰ ਸਤਿਕਾਰ ਮੇਰੇ ਵੱਲੋਂ ਉਹਨਾਂ ਨੂੰ।
ਜੀ। ਉਹੀ ਗਾਣਾ ਸੁਣਾਓਗੇ, ਯਾਰਾ ਵੇ ਯਾਰਾ?
ਹਾਂਜੀ ਯਾਰ।
ਹਾਂ
ਔਰ ਬਹੁਤ ਫਿਲਮਾਂ ਬਣਦੀਆਂ ਸੀ, ਬਹੁਤ ਲੋਕਾਂ ਦੇ ਗਾਣੇ ਆਉਂਦੇ ਸੀ, ਮੈਂ ਸੋਚਿਆ ਕਰਾਂ ਯਾਰ ਮੇਰਾ ਗਾਣਾ ਨਹੀਂ ਕੋਈ ਫਿਲਮ ਦੇ ਵਿੱਚ ਆ ਰਿਹਾ, ਪਤਾ ਨਹੀਂ ਆਪਾਂ ਸ਼ਾਇਦ ਮਾੜਾ ਲਿਖਦੇ ਹਾਂ।
ਹਾਂ ਹਾਂ।
ਪਰ ਜਦੋਂ ਪਹਿਲਾ ਹੀ ਆਇਆ, ਉਹ ਪਹਿਲੇ ਨੇ ਐਸਾ ਤਹਿਲਕਾ ਮਚਾਇਆ, ਉਹ 2013 ਦਾ ਆਇਆ ਤੇ ਅੱਜ ਵੀ ਨਵਾਂ ਹੀ ਆ, ਅੱਜ ਵੀ ਸੇਮ ਕੰਪਲੀਮੈਂਟ ਉਹਦੇ ਗਾਣੇ ਦੇ ਆਉਂਦੇ ਆ।
ਕੰਪੋਜੀਸ਼ਨ ਬਹੁਤ ਸੋਹਣੀ ਸੀ ਨਾ ਉਹਦੀ।
ਬਿਲਕੁਲ ਹਾਂਜੀ, ਉਹ ਕਰਮਜੀਤ ਬਾਈ ਨੇ ਐਸਾ ਗਾਇਆ, ਉਹ ਕਦੇ ਪੁਰਾਣਾ ਹੋਣਾ ਹੀ ਨਹੀਂ ਗਾਣਾ।
ਜੀ।
ਤੇ ਸੋ ਗਾਣਾ ਹੈ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ, ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ। ਹੋ ਸੋਹਣਿਆ ਸੱਜਣਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ, ਯਾਰਾ ਵੇ ਯਾਰਾ ਵੇ ਯਾਰਾ ਯਾਰਾ ਵੇ ਯਾਰਾ।
ਹਾਂ, ਕਿਆ ਬਾਤ ਹੈ ਬਾਈ। ਮਿਹਨਤਾਨੇ ਦੀ ਜਦੋਂ ਗੱਲ ਆਉਂਦੀ ਹੈ ਗੀਤਕਾਰ, ਮੈਂ ਜੇ ਆਪਣੇ ਮੇਰਾ ਮੰਨਣਾ ਵੀ ਗੀਤ ਸਭ ਤੋਂ ਪਹਿਲਾਂ ਗੀਤ ਲਿਖਣਾ, ਜੇ ਸ਼ਬਦ ਨਹੀਂ ਹੈਗੇ ਤਾਂ ਬਣਾਇਆ ਕਿਵੇਂ ਜਾਊਗਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਹਾਂਜੀ,
ਅਕਸਰ ਗਾਇਕ ਤਾਂ ਮੂਹਰੇ ਆ ਜਾਂਦਾ, ਗੀਤਕਾਰ ਫਿਰ ਪਿੱਛੇ ਰਹਿ ਜਾਂਦਾ। ਹਾਲਾਂਕਿ ਹੁਣ ਸਮਾਂ ਬਦਲਿਆ, ਗੀਤਕਾਰ ਚਾਹੁੰਦੇ ਕਿ ਅਸੀਂ ਆਪ ਗਾ ਲਈਏ।
ਬਿਲਕੁਲ ਹਾਂਜੀ।
ਤੁਸੀਂ ਬੜੇ ਸੁਰੀਲੇ ਹੋ, ਤੁਸੀਂ ਵੀ ਸੋਚ ਸਕਦੇ ਹੋ ਆਉਣ ਵਾਲੇ ਸਮੇਂ 'ਚ ਕਿ ਮੈਂ ਗਾਉਣ ਲੱਗ ਜਾਂ, ਪਰ ਗੀਤਕਾਰ ਪਿੱਛੇ ਕਿਉਂ ਰਹਿ ਜਾਂਦਾ?
ਗੀਤਕਾਰ ਯਾਰ ਮੈਂ ਦੇਖਿਆ ਜਿਹੜੇ ਕਲਾਕਾਰ ਲੋਕ ਗੀਤਕਾਰਾਂ ਦੀ ਮਿਹਨਤ ਨਹੀਂ ਦਿੰਦੇ, ਉਹ ਓਨੇ ਗੀਤਕਾਰਾਂ ਦੇ ਗੁਨਾਹਗਾਰ ਨੇ ਜਿੰਨੇ ਉਹ ਪੰਜਾਬੀ ਮਾਂ ਬੋਲੀ ਦੇ ਗੁਨਾਹਗਾਰ ਆ।
ਹੂੰ ਹੂੰ
ਤੁਸੀਂ ਪੁਰਾਣੇ ਸਮੇਂ 'ਚ ਦੇਖਣਾ, ਬਹੁਤ ਹਿੱਟ ਹਿੱਟ ਗੀਤ ਲਿਖਣ ਵਾਲੇ ਬੰਦੇ, ਸ਼ਾਹਕਾਰ ਗੀਤ ਲਿਖਣ ਵਾਲੇ ਬੰਦੇ ਅੱਜ ਮਾਰਕੀਟ 'ਚ ਨਹੀਂ ਹੈਗੇ, ਉਹਨਾਂ ਦੇ ਨਵੇਂ ਗਾਣੇ ਆ ਨਹੀਂ ਰਹੇ।
ਹੂੰ
ਇਹਦਾ ਕਾਰਨ ਇਹ ਆ, ਉਹ ਜਿਨ੍ਹਾਂ ਵਾਸਤੇ ਉਹਨਾਂ ਨੇ ਕੰਮ ਕੀਤਾ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਸਾਮਰਾਜ ਖੜੇ ਕਰ ਲਏ, ਉਹਨਾਂ ਨੇ ਉਹਨਾਂ ਦੀ ਮਿਹਨਤ ਨਹੀਂ ਦਿੱਤੀ ਬਣਦੀ ਜਾਂ ਆਪਦੇ ਨਾਲ ਜੋੜੀ ਨਹੀਂ ਰੱਖਿਆ, ਤੇ ਉਹ ਕਰਕੇ ਬੰਦੇ ਉਹ ਟੁੱਟ ਗਏ, ਛੱਡ ਗਏ, ਲਿਖਣਾ ਹੀ ਛੱਡ ਗਏ।
ਹੂੰ ਜੀ ਜੀ ਹੂੰ।
ਜਿਹੜੇ ਹੁਣ ਬੰਦੇ ਚੰਗਾ ਗਾਣੇ ਲਿਖਣ ਵਾਲੇ ਲਿਖਣਾ ਛੱਡ ਗਏ, ਉਹ ਪੰਜਾਬੀ ਮਾਂ ਬੋਲੀ ਵਾਸਤੇ ਕਿੰਨੀ ਘਾਟੇ ਵਾਲੀ ਗੱਲ ਆ।
ਤੁਹਾਡਾ ਕਦੇ ਮਿਹਨਤਾਂ ਨਾਲ ਰੋਕਿਆ ਕਿਸੇ ਨੇ?
ਤੇ ਮੈਂ ਬਹੁਤ ਕੁਝ ਵਾਪਰਦਾ, ਬਹੁਤ ਗਾਣੇ ਕਈ ਵਾਰੀ ਮਾਰੇ ਵੀ ਜਾਂਦੇ ਆ, ਕਈਆਂ ਦੀ ਕਈ ਵਾਰੀ ਮਿਹਨਤ ਨਹੀਂ ਮਿਲਦੀ, ਪਰ ਜਿਨ੍ਹਾਂ ਦੀ ਵੀ ਮਿਲੀ ਆ, ਚਲੋ ਜਿਹਨੇ ਵੀ ਮਾਰੇ, ਰੱਬ ਸਭ ਨੂੰ ਤੰਦਰੁਸਤੀਆਂ, ਤਰੱਕੀਆਂ, ਬੁਲੰਦੀਆਂ ਬਖਸ਼ੇ, ਸਮੱਤ ਜ਼ਰੂਰ ਬਖਸ਼ੇ ਨਾ।
ਹਾਂ। ਹੂੰ
ਤੇ ਬਟ ਉਹ ਪੰਜਾਬੀ ਮਾਂ ਬੋਲੀ ਵਾਸਤੇ ਬਹੁਤ ਘਾਤਕ ਆ, ਤੇ ਉਹ ਲਿਖਣ ਵਾਲੇ ਬੰਦੇ ਨੂੰ ਉਹਦੀ ਜਿਹੜੀ ਬਣਦੀ ਮਿਹਨਤ ਜ਼ਰੂਰ ਦੇਣੀ ਚਾਹੀਦੀ ਸਾਰਿਆਂ ਨੂੰ, ਤਾਂ ਕਿ ਉਹ ਤੁਹਾਡੇ ਨਾਲ ਜੁੜੇ ਰਹਿਣ, ਤੁਹਾਡੇ ਵਾਸਤੇ ਹੀ ਕਲਪਣਗੇ ਹਨਾ।
ਹੂੰ।
ਫਕੀਰ ਲੋਕਾਂ ਦਾ ਮਹਿਕਮਾ ਲਿਖਣਾ ਤੇ।
ਨਹੀਂ, ਪਰ ਇਹ ਵੀ ਹੋ ਜਾਂਦਾ, ਬੰਦਾ ਕਹਿੰਦਾਗਾ ਕਿ ਵੀ ਪਹਿਲਾਂ ਗੀਤਕਾਰ ਸੋਚਦਾ ਯਾਰ ਮੇਰਾ ਕੋਈ ਗਾਣਾ ਗਾ ਦੇ, ਪੈਸੇ ਦੀ ਮੈਨੂੰ ਲੋੜ ਨਹੀਂ ਹੈਗੀ, ਪਰ ਜਦੋਂ ਗੀਤ ਚੱਲ ਜਾਂਦਾ ਫਿਰ ਗੀਤਕਾਰ ਵੀ ਕਹਿੰਦਾ ਮੈਂ ਤਾਂ 1.5-2 ਲੱਖ ਲਿਆ ਕਰੂੰਗਾ ਇੱਕ ਗਾਣੇ ਦਾ।
ਹਾਂਜੀ ਹਾਂਜੀ, ਬਿਲਕੁਲ ਹਾਂਜੀ, ਬਿਲਕੁਲ ਹਾਂਜੀ, ਹਾਂ ਬਿਲਕੁਲ।
ਹਾਂ
ਉਹ ਪਹਿਲਾ ਗਾਣਾ ਤਾਂ ਹਿੱਟ ਹੁੰਦਾ ਨਹੀਂ।
ਹਾਂ
ਹੁਣ 10-20 ਸਾਲ ਲਿਖ ਕੇ ਜਿਹੜੇ ਮੇਰਾ ਤਜਰਬਾ ਕਹਿੰਦਾ, ਮੈਂ ਬਚਪਨ ਦਾ ਲਿਖਣ ਲੱਗਿਆ ਹੋਇਆ, ਉਸ ਤੋਂ ਬਾਅਦ ਫਿਰ ਯਾਰ ਆਵੇ ਹਿੱਟ ਹੋਇਆ, ਉਸ ਤੋਂ ਪਹਿਲਾਂ ਵੀ ਬਹੁਤ ਗਾਣੇ ਆਏ ਸੀ, ਉਹਨਾਂ ਦੀ ਕਿਹੜਾ ਮੈਂ ਮੰਗੀ ਸੀ ਜਾਂ ਨਾ ਕਿਸੇ ਨੇ ਦਿੱਤੀ ਸੀ ਨਾ ਮਿਹਨਤ।
ਹਾਂ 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 ਜੀ।
ਤੇ ਹੁਣ ਤਾਂ ਮੇਰਾ ਹੱਕ ਬਣਦਾ ਮੈਂ ਮੰਗਾ, ਮੈਂ ਮੰਗ ਲੈਂਦਾ ਹਾਂ। ਮੈਂ ਜਿਹੜੇ ਗਾਣੇ ਫਿਲਮਾਂ 'ਚ ਆ ਰਹੇ ਆ, ਔਰ ਪਹਿਲਾਂ ਮਿਹਨਤ ਲੈ ਕੇ ਫੇਰ ਗਾਣੇ ਦਿੰਦੇ।
ਹੂੰ। ਫਿਲਮਾਂ ਲਈ ਜ਼ਿਆਦਾ ਲਿਖਦੇ ਹੋ ਕਿ ਗਾਇਕਾਂ ਲਈ ਜ਼ਿਆਦਾ ਲਿਖਦੇ ਹੁਣ?
ਹਾਂਜੀ, ਨਹੀਂ ਨਹੀਂ, ਮੈਂ ਸਾਰੇ ਰਲਵੇਂ ਮਿਲਵੇਂ ਹੈ ਜੀ।
ਹਾਂ
ਕਲਾਕਾਰਾਂ ਵਾਸਤੇ ਵੀ ਲਿਖ ਰਹੇ ਹਾਂ ਆਉਣ ਵਾਲੀਆਂ 10-12 ਫਿਲਮਾਂ ਦੇ ਵਿੱਚ।
ਅਲੀ ਬ੍ਰਦਰ ਲਈ ਵੀ ਤੁਸੀਂ ਲਿਖਿਆ ਗਾਣਾ?
ਹਾਂਜੀ ਹਾਂ, ਅਲੀ ਬ੍ਰਦਰ ਉਹਨਾਂ ਦਾ ਬਹੁਤ ਹਿੱਟ ਗਾਣਾ ਇੱਕ, ਸਾਨੂੰ ਲਾਡ ਲਡਾਵੇ ਜੱਗ ਸਾਰਾ ਜਿਸ ਦਿਨ ਦਾ ਲਾਡੀ ਸ਼ਾਹ ਮਿਲਿਆ।
ਹਾਂ।
ਤੇ ਉਹਨਾਂ ਦਾ ਬਹੁਤ ਹਿੱਟ ਗਾਣਾ, ਸਾਰੇ ਕਲਾਕਾਰ ਉਹ ਗਾਉਂਦੇ ਗਾਣਾ, ਜੀ ਖਾਨ ਹੋਰੀ, ਮਾਸ਼ੇ ਅਲੀ ਹੋਰੀ, ਕਮਲ ਖਾਨ ਹੋਰੀ, ਕੀ ਸਾਰੇ ਸਾਰੇ ਸਟੇਜਾਂ ਤੇ ਉਹ ਗਾਣਾ ਗਾਉਂਦੇ ਆ, ਲਵਜੀਤ ਵਰਗੇ, ਸਾਨੂੰ ਲਾਡ ਲਡਾਵੇ ਜੱਗ ਸਾਰਾ ਜਿਸ ਦਿਨ ਦਾ ਲਾਡੀ ਸ਼ਾਹ ਮਿਲਿਆ।
ਹੂੰ ਹੂੰ ਜੀ।
ਹਾਂਜੀ
ਅੱਛਾ, ਜਿਵੇਂ ਇੱਕ ਗਾਣਾ ਤੁਹਾਡਾ ਆਇਆ ਸੀਗਾ ਵਿਹੜੇ ਵਾਲਿਆਂ ਦਾ ਮੁੰਡਾ, ਉਹ ਕੀ ਦਰਦ ਸੀ ਤੁਹਾਡੇ ਅੰਦਰ?
ਹਾਂਜੀ,
ਉਹ ਦਰਦ ਬੈਠਾ, ਤੁਸੀਂ ਕਹਿੰਦੇ ਹੋ ਕਿ ਮੈਂ ਸ਼ਿਵ ਕੁਮਾਰ ਵਾਲਾ ਦਰਦ ਨਹੀਂ ਲੈ ਕੇ ਬੈਠਾ, ਮੇਰੇ ਅੰਦਰ ਸੰਤ ਰਾਮ ਉਦਾਸੀ ਦਾ ਦਰਦ ਹੈ।
ਉਹ ਜਿਹੜੀ ਮੇਰੀ ਪੀੜ ਆ ਉਹ ਸ਼ਿਵ ਕੁਮਾਰ ਵਾਲੀ ਨਹੀਂ ਹੈਗੀ।
ਹੂੰ ਹੂੰ
ਮੇਰਾ ਜਿਹੜਾ ਦਰਦ ਆ ਉਹ ਸੰਤ ਰਾਮ ਉਦਾਸੀ ਸਾਹਿਬ ਵਾਲਾ। ਆਲੇ ਦੁਆਲੇ ਕੁਛ ਗਲਤ ਵਾਪਰਦਾ, ਕੁਛ ਕੁਰੀਤੀਆਂ ਜਿਹੜੀਆਂ ਸਮਾਜ ਦੇ ਵਿੱਚ, ਮੈਂ ਉਹਨਾਂ ਦੀਆਂ ਸ਼ਬਦਾਂ ਨਾਲ ਤਸਵੀਰਾਂ ਖਿੱਚਦਾ ਰਹਿੰਦਾ।
ਤੁਸੀਂ ਹੰਢਾਈਆਂ?
ਬਿਲਕੁਲ ਬਿਲਕੁਲ, ਆਲੇ ਦੁਆਲੇ ਹੁਣ ਵੀ ਆ, ਗਰੀਬ ਬੰਦੇ ਵਾਸਤੇ ਕਦੇ ਵੀ ਕੁਛ ਨਹੀਂ ਬਦਲਦਾ, ਕਿਸੇ ਵੀ ਯੁੱਗ 'ਚ ਕੁਛ ਨਹੀਂ ਬਦਲਦਾ। ਸੋ ਮੈਂ ਜਦੋਂ ਮੋਰਚਾ ਲੱਗਿਆ ਉਦੋਂ ਮੋਰਚੇ ਦੇ ਗਾਣੇ ਲਿਖਦਾ ਰਿਹਾ।
ਹੂੰ
ਜਦੋਂ ਦਿੱਲੀ ਮੋਰਚਾ ਲੱਗਿਆ ਨਾ ਕਿਸਾਨਾਂ ਦੇ, ਉਹ ਵੀ ਆਪਣਾ ਹੀ ਦਰਦ ਸੀ, ਆਪਣੀ ਰੋਟੀ ਦਾ ਮਸਲਾ ਸੀ।
ਜੀ। ਹੂੰ
ਤੇ ਬਹੁਤ ਗਾਣੇ ਲਿਖੇ ਸਾਲ ਭਰ ਕਿਸਾਨਾਂ ਦੇ ਦਰਦ ਦੇ, ਕਿਸਾਨਾਂ ਮਜ਼ਦੂਰਾਂ ਦਾ, ਸਾਰੇ ਦੇਸ਼ ਦਾ ਹੀ ਉਹਦਾ ਮਸਲਾ ਸੀ।
ਹੂੰ ਜੀ। ਆਓ ਚਲਦੇ ਚਲਦੇ ਗੱਲ ਕਰਦੇ ਹਾਂ ਜੀ।
ਤੇ ਉਹਦੇ ਵਿੱਚੋਂ ਇੱਕ ਪਿੰਡ ਵਿਕਾਊ ਗਾਣਾ ਜਿਹੜਾ ਪੂਰੇ ਪੰਜਾਬ ਦਾ ਦਰਦ ਹੈ ਜਿਹਦੇ ਵਿੱਚ ਪਰੋਇਆ ਹੋਇਆ, ਜਿਹਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ, ਪਿੰਡ ਵਿਕਾਊ ਹੈ, ਹਨਾ।
ਹੂੰ ਹੂੰ ਹੂੰ
ਤੇ ਉਸੇ ਲੜੀ ਦੇ ਵਿੱਚ ਹੀ ਇੱਕ ਗਾਣਾ ਆਉਂਦਾ ਵਿਹੜੇ ਵਾਲਾ ਦਾ ਮੁੰਡਾ।
ਹੂੰ
ਸੋ ਇਹ ਗਾਣਾ ਲਿਖ ਕੇ ਵੀ ਮੈਨੂੰ ਬਹੁਤ ਇੱਕ ਰੂਹਾਨੀ ਖੁਸ਼ੀ ਆਈ ਔਰ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਉਹਨਾਂ ਜਨਰਲ ਕੈਟਾਗਰੀਆਂ ਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਉਹ ਗਾਣੇ ਨੂੰ ਸਮਝਿਆ, ਬਹੁਤ ਸ਼ੇਅਰ ਕੀਤਾ, ਹਰ ਵਰਗ ਚੋਂ ਭਰਵਾਂ ਹੁੰਗਾਰਾ ਮਿਲਿਆ, ਪੂਰੀ ਦੁਨੀਆ 'ਚ ਫੈਲਿਆ ਗਾਣਾ ਉਹ, ਕਿਉਂਕਿ ਉਹ 'ਚੋਂ ਸੱਚਾਈ ਤੋਂ ਮੁੱਕਰਿਆ ਨਹੀਂ ਜਾ ਸਕਦਾ।
ਹੂੰ ਉਹਦਾ ਇਸ ਤੇ ਆਪਾਂ ਜੀ, ਉਹ ਵਾਪਰਦਾ, ਹੁਣ ਵੀ ਵਾਪਰਦਾ।
ਜਿਹੜੇ ਚੰਗੇ ਬਿਲਕੁਲ, ਜੋ ਚੰਗੇ ਸੰਸਕਾਰਾਂ ਵਾਲੇ ਲੋਕ ਆ ਉਹ ਹਮੇਸ਼ਾ ਸੱਚ ਨੂੰ ਅੱਗੇ ਵਧਣ ਦਿੰਦੇ ਆ।
ਹੂੰ ਹੂੰ
ਬਹੁਤ ਲੋਕਾਂ ਨੇ ਸ਼ੇਅਰ ਕੀਤਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਸੋ ਗਾਣਾ ਹੈਗਾ ਇੱਕ ਹੋਰ।
ਇਹਦਾ ਸਥਾਈ ਅੰਤਰਾ ਸੁਣਾ ਦਿਓ ਤਾਂ ਕਿ ਆਪਾਂ ਇਹ ਤੇ ਗੱਲ ਥੋੜੀ ਜਿਹੀ ਹੋਰ ਕਰਾਂਗੇ ਇਸ ਤੇ।
ਹਾਂਜੀ ਹਾਂ, ਹਾਂਜੀ ਹਾਂਜੀ।
ਹਾਂ।
ਤੇ ਇੱਕ ਮੈਂ ਤੁਹਾਨੂੰ ਹੋਰ ਦੱਸਾਂ ਇਹ ਗਾਣੇ ਦੀ ਪ੍ਰਾਪਤੀ, ਇੱਕ ਡਾਇਨਾਮਿਕ ਗਰੁੱਪ ਆਫ ਰੰਗਰੇਟਾਸ ਅੰਮ੍ਰਿਤਸਰ ਇੱਕ ਸੰਸਥਾ, ਵੱਡੇ ਵੱਡੇ ਅਫਸਰਾਂ ਦੀ, DSP, ADGP, ਜੱਜ, ਵਕੀਲ ਸਾਹਿਬਾਨਾਂ ਉਹਨਾਂ ਨੇ ਬਣਾਈ ਹੋਈ ਹੈ।
ਹੂੰ ਹੂੰ
ਤੇ ਉਹ ਸਾਲ 'ਚ ਇੱਕ ਬੰਦੇ ਨੂੰ ਸਨਮਾਨਿਤ ਕਰਦੇ, ਤੇ ਐਤਕੀ ਉਹ ਵਿਹੜੇ ਵਾਲਾ ਦਾ ਮੁੰਡਾ ਗਾਣਾ ਆਇਆ ਕਰਕੇ ਐਤਕੀ ਉਹ ਸਨਮਾਨ ਭਾਈ ਜੈਤਾ ਜੀ ਅਵਾਰਡ ਮੈਨੂੰ ਮਿਲਿਆ ਜੀ।
ਅੱਛਾ ਜੀ।
ਹਾਂਜੀ।
ਜੀ।
ਸੋ ਇਸ ਤਰ੍ਹਾਂ ਲੋਕੀ ਜੁੜੇ ਉਹ ਗਾਣੇ ਦੇ ਨਾਲ।
ਹੂੰ
ਸੋ ਗਾਣਾ ਹੈ, ਵਿਹੜੇ ਵਾਲਿਆਂ ਦਾ ਮੁੰਡਾ, ਵਿਹੜੇ ਵਾਲਿਆਂ ਦਾ ਮੁੰਡਾ, ਤੇਰੇ ਵਿਹੜੇ 'ਚ ਖੜਾ, ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ।
ਸਾਰੇ ਪਿੰਡ ਨੇ ਦਵਾਈ ਬਾਪੂ ਕੋਲੋਂ ਛੜਕਾਈ, ਜਿੱਦੇ ਚੜ ਗਈ ਦਵਾਈ ਤੇ ਦਵਾਈ ਨੀ ਦਵਾਈ, ਜਿੱਦੇ ਚੜ ਗਈ ਦਵਾਈ ਤੇ ਦਵਾਈ ਨੀ ਦਵਾਈ। ਪੈਸੇ ਇਲਾਜ ਲਈ ਫੜੇ ਸੀ, ਪੈਸੇ ਇਲਾਜ ਲਈ ਫੜੇ ਸੀ, ਗਹਿਣੇ ਰੱਖ ਕੇ ਕੜਾ। ਕਿੱਥੋਂ ਜਰ ਲੂ ਜ਼ਮਾਨਾ, ਕਿੱਥੋਂ ਜਰ ਲੂ ਜ਼ਮਾਨਾ, ਨੀ ਇਹ ਜ਼ਾਲਿਮ ਬੜਾ, ਵਿਹੜੇ ਵਾਲਿਆਂ ਦਾ ਮੁੰਡਾ ਓ।
ਹੂੰ, ਕਿਆ ਬਾਤ ਹੈ, ਦਰਦ ਪੇਸ਼ ਕੀਤਾ।
ਬਿਲਕੁਲ ਹਾਂਜੀ
ਇਹ ਕਹਿ ਦਿੰਦੇ ਨੇ ਕਿ ਪੰਜਾਬ 'ਚ ਹੁਣ ਉਹ ਹਾਲਾਤ ਨਹੀਂ ਰਹੇ, ਜਿਵੇਂ ਮੈਂ ਦੇਖਦਾ ਰਿਹਾ ਕਿ ਜੇ ਕਿਸੇ ਦਾ ਕੋਈ ਸੀਰ ਕਰਦਾ ਸੀਗਾ ਤਾਂ ਉਹ ਭਾਂਡਾ ਵੀ ਬਾਹਰੋਂ ਲੈ ਕੇ ਆਉਂਦਾ ਸੀਗਾ, ਘਰੋਂ ਆਪਦੇ ਲਿਆਉਂਦਾ ਸੀ, ਉਹਨੂੰ ਚੱਕਦੇ ਵੀ ਚੁੰਮਟੇ ਨਾਲ ਹੁੰਦੇ ਸੀਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਹਾਂਜੀ ਬਿਲਕੁਲ।
ਤਾਂ ਇਹ ਹੁਣ ਘਟਿਆ ਕਿ ਅੱਜ ਵੀ ਉਵੇਂ ਹੀ ਚੱਲਦਾ ਸੀ?
ਨਹੀਂ, ਬਿਲਕੁਲ ਫਰਕ ਪਿਆ, ਪੜ੍ਹਨ ਨਾਲ ਫਰਕ ਪਿਆ।
ਹਾਂ,
ਔਰ
ਨਹੀਂ ਬਹੁਤੇ ਬਰਦਾਸ਼ਤ।
ਇਹ ਨਹੀਂ ਕਹਿ ਸਕਦੇ, ਇਹ ਨਹੀਂ ਕਹਿ ਸਕਦੇ ਵੀ ਖਤਮ ਹੋ ਗਈ ਇਹ ਗੱਲ, ਇਹ ਖਤਮ ਕਦੇ ਨਹੀਂ ਹੋਣੀ।
ਹਾਂ,
ਇਹ ਲੋਕਾਂ ਦੇ ਪੀੜ੍ਹੀਆਂ ਤੋਂ ਮਾਨਸਿਕਤਾ 'ਚ, ਹਾਂ ਇਹ ਖੂਨ 'ਚ ਪਈ ਹੈ, ਪੀੜ੍ਹੀਆਂ ਤੋਂ ਮਾਨਸਿਕਤਾ।
ਮਾਨਸਿਕ ਦਿਮਾਗ 'ਚ ਪਈ ਆ। ਹਾਂ,
ਬੰਦੇ ਦੇ ਹਾਲਾਤ ਬਦਲ ਸਕਦੇ, ਮਾਨਸਿਕਤਾ ਨਹੀਂ ਬਦਲਦੀ ਕਦੇ ਕਿਸੇ ਦੀ।
ਨਹੀਂ ਜਿਵੇਂ ਕਹਿੰਦੇ ਕਿ ਵੀ ਮਤਲਬ ਜਿਵੇਂ ਆਪਾਂ ਇਹ ਨਹੀਂ ਕਹਿੰਦੇ ਵੀ ਜਾਤ ਪਾਤ ਹੈ, ਉਹ ਬੰਦੇ ਦੀ ਉਸ ਜਾਤ ਦੇ ਵਿੱਚ ਵੀ ਪਈ ਹੋ ਸਕਦੀ ਹੈ।
ਹਾਂਜੀ ਹਾਂਜੀ,
ਜੇ ਛੋਟੀ ਕਾਸਟ ਦਾ ਬੰਦਾ ਹੈ, ਜੇ ਕਹਿੰਦੇ ਨੇ ਕਿ ਵੀ ਉਹ ਗਰੀਬ ਹੈ, ਤਾਂ ਗਰੀਬਾਂ ਦੇ ਵਿੱਚੋਂ ਬਹੁਤੇ ਉੱਪਰ ਚਲੇ ਗਏ, ਉਹ ਕਹਿੰਦੇ ਅਸੀਂ ਸਰਦਾਰ ਹਾਂ।
ਬਿਲਕੁਲ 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 ਹਾਂ ਬਿਲਕੁਲ ਹਾਂ
ਹੁਣ ਇਹ ਤੁਸੀਂ ਵੀ ਹੰਡਾਉਂਦੇ ਹੋ ਕਦੇ ਕਦੇ?
ਬਿਲਕੁਲ ਬਿਲਕੁਲ ਹਾਂਜੀ। ਇਹ ਮਾਨਸਿਕਤਾ ਨਹੀਂ ਬਦਲ ਸਕਦੀ, ਬੰਦੇ ਦੇ ਹਾਲਾਤ ਬਦਲ ਸਕਦੇ ਆ।
ਹਾਂ ਹਾਂ,
ਇਹ ਜਿਹੜੀਆਂ ਸਦੀਆਂ ਤੋਂ ਚੱਲੀਆਂ ਆਉਂਦੀਆਂ, ਬਹੁਤ ਨਿਕਲਣੀਆਂ ਮੁਸ਼ਕਲ ਆ, ਕਿ ਰੱਬ ਕਿਰਪਾ ਕਰੇ ਕਿਤੇ ਮਿਲ ਬੈਠਣ ਸਾਰੇ ਲੋਕੀ, ਹਨਾ, ਤੇ ਵਰਨਾ ਮੁਸ਼ਕਲ ਆ।
ਹੂੰ। ਨਹੀਂ, ਜਿਵੇਂ ਗੁਰੂ ਸਾਹਿਬ ਨੇ ਕਿਹਾ ਕਿ ਇੱਕ ਆ, ਮਨੁੱਖ ਇੱਕ ਹੈ, ਤਾਂ ਮਨੁੱਖ ਦਾ ਸਤਿਕਾਰ ਕਰਨਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਤਾਂ ਰੋਜ਼ ਕੋਈ ਨਾ ਕੋਈ ਕਲੇਸ਼ ਖੜਾ ਹੋ ਜਾਂਦਾ, ਕੋਈ ਲੁਧਿਆਣੋਂ ਜਾ ਕੇ ਬੋਲ ਦਿੰਦਾ।
ਕਲੇਸ਼ ਖੜਾ, ਉਹਨਾਂ ਦੀ ਸਿੱਖਿਆ ਤੇ ਕੋਈ ਚੱਲ ਹੀ ਨਹੀਂ ਰਿਹਾ, ਔਰ ਸਾਰੇ ਆਪਦੇ ਆਪ ਦਾ ਰੋਟੀਆਂ ਸੇਕਣ ਤੇ ਲੱਗੇ ਹੋਏ ਆ।
ਹਾਂ, ਹੂੰ।
ਉਹਨਾਂ ਦੀ ਸਿੱਖਿਆ ਤੇ ਚੱਲ ਪੈਣ, ਹਰ ਬੰਦਾ ਉਹਨਾਂ ਦੀ ਸਿੱਖਿਆ ਚੱਲ ਤੇ ਕਿਸੇ ਨੂੰ ਸੁਧਾਰਨ ਦੀ ਲੋੜ ਹੀ ਨਹੀਂ ਪੈਂਦੀ, ਫਿਰ ਸਾਰੀ ਧਰਤੀ ਆਪਣੇ ਆਪ 'ਚ ਸੁਰਗ ਬਣ ਜਾਏ, ਸਾਰੇ ਆਪਦੇ ਆਪ ਨੂੰ ਸੁਧਾਰ ਲੈਣ।
ਤੁਹਾਨੂੰ ਇਹ ਗੱਲਾਂ ਡਿਸਟਰਬ ਕਰਦੀਆਂ? ਜਿਵੇਂ ਰੰਗਰੇਟਾ ਹੁਣੇ ਜਿਹੜੇ ਕਰਦੇ ਨੇ, ਡਾਕਟਰ ਰੰਗਰੇਟਾ ਜਿਹੜੇ ਨੇ, ਉਹ ਅਕਸਰ ਤੁਸੀਂ ਦੇਖਦੇ ਹੋਵੋਗੇ, ਉਹ ਕਹਿੰਦੇ ਕਿ ਵੀ ਉਹ ਜ਼ਿਮੀਂਦਾਰਾਂ ਦੇ ਖਿਲਾਫ ਹੋ ਜਾਂਦੇ ਨੇ ਜਾਂ ਜੱਟ ਭਾਈਚਾਰੇ ਦੇ ਖਿਲਾਫ ਹੋ ਜਾਂਦੇ ਨੇ, ਤਾਂ ਉਹ ਗੱਲਾਂ ਫਿਰ ਭਾਈਚਾਰਾ ਜਿਹੜਾ ਜੱਟ ਭਾਈਚਾਰਾ ਉਹ ਧਰਨਾ ਲਾ ਲੈਂਦਾ ਕਿ ਹਾਂ ਸਾਡੇ ਖਿਲਾਫ ਬੋਲਿਆ।
ਬਿਲਕੁਲ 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 ਹਾਂਜੀ ਬਿਲਕੁਲ। ਜਿਹੜੀ
ਤਾਂ ਇਹ ਗੱਲਾਂ ਮਤਲਬ ਜੇ ਕਿੱਥੇ ਸੁਲਝੇ ਹੋਏ ਬੰਦਿਆਂ ਨੇ ਬੈਠ ਕੇ ਗੱਲ ਕਰਨੀ ਵੀ ਯਾਰ ਆਪਾਂ ਨੂੰ ਇਹ ਪਾੜਾ ਮਿਟਾਉਣਾ ਚਾਹੀਦਾ, ਜਾਤ ਪਾਤ ਖਤਮ ਕਰਨੀ ਚਾਹੀਦੀ।
ਨਹੀਂ, ਬਿਲਕੁਲ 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 ਬਿਲਕੁਲ।
ਹੂੰ।
ਜਿੰਨਾ ਯਤਨ ਕੀਤਾ ਜਾਵੇ, ਜਿੰਨੀ ਕੋਸ਼ਿਸ਼ ਕੀਤੀ ਜਾਵੇ, ਸਾਰਿਆਂ ਨੂੰ ਰਲ ਮਿਲ ਕੇ ਰਹਿਣ ਦੀ ਸਿੱਖਿਆ ਦੇਣੀ ਚਾਹੀਦੀ ਹੈ, ਰਲ ਮਿਲ ਕੇ ਬਿਠਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਐਵੇਂ ਵਾਹਿਯਾਤ ਵਾਧੂ ਭੜਕਾਊ ਗੱਲਾਂ, ਭੜਕਾਊ ਭਾਸ਼ਣ ਤੋਂ ਸਾਰਿਆਂ ਨੂੰ, ਹਰ ਬੰਦੇ ਨੂੰ ਬਚਣਾ ਚਾਹੀਦਾ।
ਤੁਸੀਂ ਜਾਂ ਤੁਹਾਡੇ ਪਰਿਵਾਰ ਦੇ ਵਿੱਚ, ਜਿਵੇਂ ਤੁਸੀਂ ਪਿਛਲੀ ਵਾਰ ਕਹਿੰਦੇ ਸੀ ਕਿ ਮੇਰੇ ਪਾਪਾ, ਜਿਹੜੀ ਤੁਸੀਂ ਦਵਾਈ ਵਾਲੀ ਗੱਲ ਕਰੀ ਆ ਕਿ ਸਾਰੇ ਪਿੰਡ 'ਚ ਦਵਾਈ ਛੜਕਾਈ, ਫਿਰ ਦਵਾਈ ਨਹੀਂ ਦਵਾਈ, ਹਨਾ, ਇਹ ਗੱਲਾਂ ਹੁਣ ਵੀ ਹੁੰਦੀਆਂ ਨੇ?
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਗਰੀਬ ਬੰਦੇ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ, ਗਰੀਬ ਬੰਦੇ ਨੂੰ ਸਿਰਫ ਵਰਤਿਆ ਜਾਂਦਾ।
ਹੂੰ
ਉਹਦਾ ਕੋਈ ਲੋੜ ਪੈ ਗਈ ਆ, ਉਹਦਾ ਕੋਈ ਸੱਟ ਵੱਜ ਗਈ ਆ, ਉਹ ਆਪਦਾ ਆਪ ਜ਼ਿੰਮੇਵਾਰ ਹੈ।
ਹੂੰ ਜੀ,
ਬਹੁਤ ਵਾਰੀ ਪਿੰਡਾਂ 'ਚ ਐਂ ਹੁੰਦਾ ਵੀ ਦਵਾਈ ਚੜ੍ਹ ਗਈ ਬੰਦੇ ਦੇ ਛਿੜਕਦੇ ਛਿੜਕਦੇ ਤੇ ਉਹ ਆਪਦਾ ਸਵਾਰੀ ਆਪਦੇ ਆਪ ਹੀ ਜ਼ਿੰਮੇਵਾਰ ਹਨਾ ਹੁੰਦੀ।
ਹਾਂ,
ਤੇ ਇਹ ਮਾੜਾ ਰੁਝਾਨ ਆ, ਕੋਈ ਆਪਣੇ ਕੰਮ ਧੰਦਾ ਖੇਤਾਂ 'ਚ ਕਰਦਾ ਜਾਂ ਕਿਤੇ ਵੀ ਕਿਸੇ ਦੇ ਵੀ ਮੇਰੇ ਵੀ ਕਰਦਾ ਹੋ ਸਕਦਾ, ਔਰ ਇਨਸਾਨੀਅਤ ਨਾਤੇ ਉਹਦਾ ਦੁੱਖ ਦਰਦ ਨੂੰ ਆਪਾਂ ਵੰਡਾਈਏ, ਉਹਦਾ ਰਲ ਮਿਲ ਕੇ ਝੱਲੀਏ, ਹਨਾ, ਉਹਨਾਂ ਦਾ ਇਲਾਜ ਪਾਣੀ ਕਰ।
ਸਮਝਣਾ ਚਾਹੀਦਾ, ਹਾਂ।
ਵੈਸੇ ਵੀ ਕੋਈ ਕੰਮ ਕਰਦਾ ਅਲੱਗ ਗੱਲ ਨਹੀਂ, ਕੋਈ ਜ਼ਰੂਰੀ ਨਹੀਂ ਕੋਈ ਵੈਸੇ ਵੀ ਕੋਈ ਸੜਕ ਤੇ ਜਾਂਦਾ ਜਾਂ ਕੋਈ ਸਮਾਜ 'ਚ ਆਪਣੇ ਗਲੀ ਮੁਹੱਲੇ 'ਚ ਜਾਂ ਪਿੰਡ 'ਚ ਕੋਈ ਬਿਮਾਰ ਸ਼ਮਾਰ ਆ ਜਾਂ ਕੋਈ ਕਿਸੇ ਗੱਲੋਂ ਥੁੜ ਕੇ ਬੈਠਾ, ਉਹਦੀ ਮਦਦ ਕਰਨੀ ਚਾਹੀਦੀ ਹੈ।
ਹੂੰ
ਪਿੰਡ ਦੇ ਮੂਹਰੇ ਦੋ ਚਾਰ ਬੰਦੇ ਕੋਈ ਗਰੀਬ ਬੰਦੇ ਪਿੰਡ ਦੇ ਵਿੱਚ ਵੀ ਹੋਣ ਜਾਂ ਬਿਮਾਰ ਹੋਣ ਜਾਂ ਧੀਆਂ ਵਿਆਹੁਣ ਵਾਲੀਆਂ ਹੋਣ, ਪਿੰਡ ਦੇ ਮੂਹਰੇ ਤਾਂ ਕੁਛ ਵੀ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ ਹੂੰ। ਹੋਰ ਕਿਹੜੀਆਂ ਫਿਲਮਾਂ ਦੇ ਵਿੱਚ, ਨਵੀਆਂ ਫਿਲਮਾਂ ਦੇ ਵਿੱਚ ਤੁਹਾਡੇ ਗਾਣੇ ਜਾਂ ਗੀਤ ਆ ਰਹੇ ਨੇ, ਨਵੇਂ ਗਾਣੇ?
ਹਾਂਜੀ, ਨਵੇਂ ਗਾਣੇ 10-12 ਫਿਲਮਾਂ 'ਚ ਆ ਰਹੇ ਆ। ਇੱਕ ਸਮੀਪ ਕੰਗ ਭਾਜੀ ਦੀ ਹੈਗੀ ਆ ਜਿਹਨੇ ਮੇਰਾ ਘਰ ਪੱਟਿਆ, ਇੱਕ ਹੈਗੀ ਆ ਬਾਈ ਸਿਮਰਜੀਤ ਹੋਰਾਂ ਦੀ, ਅੰਗਰੇਜ਼ ਵਾਲੇ ਡਾਇਰੈਕਟਰ ਜਿਹੜੇ ਬਾਈ, ਉਹਨਾਂ ਦੀ ਹੈਗੀ ਆ ਪ੍ਰਾਹੁਣਿਆਂ ਨੂੰ ਦਫਾ ਕਰੋ, ਛੁਹਾਰਾ।
ਹੂੰ ਹੂੰ
10-12 ਫਿਲਮਾਂ ਮੇਰੇ ਮੌਕੇ ਤੇ ਯਾਦ ਨਹੀਂ ਆ ਰਿਹਾ, ਕਾਫੀ ਫਿਲਮਾਂ ਹੈਗੀਆਂ ਜਿਨ੍ਹਾਂ ਦੇ ਕਈਆਂ ਦੇ ਟਾਈਟਲ ਟਰੈਕ।
ਹੂੰ
ਹਾਂ, ਇੱਕ ਸ਼ੂ ਮੰਤਰ, ਉਹਦੇ ਵਿੱਚ ਨਛੱਤਰ ਗਿੱਲ ਨੇ ਗਾਣਾ ਗਾਇਆ ਹੋਇਆ ਬਾਈ ਜਸਵੀਰ ਗਿੱਲ ਹੋਰਾਂ ਦੀ, ਤੇ ਹੋਰ ਵੀ ਕਾਫੀ ਗਾਣੇ ਹੈਗੇ ਆ ਮੇਰੇ।
ਹੂੰ। ਫਿਲਮਾਂ ਬਾਰੇ ਕਿਵੇਂ?
ਹਾਂ, ਸਲੀਮ ਦਾ ਇੱਕ ਗਾਣਾ ਆ ਰਿਹਾ, ਸਲੀਮ ਸਿਕੰਦਰ ਆ ਮੇਰਾ ਦੋਸਤ, ਬਹੁਤ ਪਿਆਰਾ, ਕੁਰਬਾਨ ਗਾਣਾ ਜਿਨ੍ਹਾਂ ਨੇ ਗਾਇਆ, ਉਹਨਾਂ ਦਾ ਗਾਣਾ ਰੱਖ ਸਬਰ ਤੇ ਸਬਰ ਸਰੂਰ ਦੇਵੇਗਾ ਗਾਣਾ, ਬਹੁਤ ਸੋਹਣਾ ਗਾਣਾ, ਉਹ ਵੀ ਉਹਨਾਂ ਦੀ ਆਵਾਜ਼ 'ਚ ਆ ਰਿਹਾ।
ਹਾਂ,
ਰਜਾ ਹੀਰ ਦੇ ਗਾਣੇ ਆ ਰਹੇ ਆ, ਕਈਆਂ ਫਿਲਮਾਂ 'ਚ ਰਜਾ ਦੇ ਵੀ ਗਾਣੇ ਆ ਰਹੇ ਆ, ਅਲੀ ਬ੍ਰਦਰ ਹੋਰਾਂ ਦੇ ਕਾਫੀ ਚੰਗੇ ਗਾਣੇ ਆ ਰਹੇ ਜੀ।
ਫਿਲਮਾਂ ਬਾਰੇ ਕੀ ਸੋਚਦੇ ਹੋ? ਕਾਮੇਡੀ, ਜਿਵੇਂ ਤੁਸੀਂ ਜਿੰਨੀਆਂ ਫਿਲਮਾਂ ਦੇ ਨਾਂ ਲੈ ਕੇ ਸਾਰੀਆਂ ਕਾਮੇਡੀ ਨੇ, ਸੋਚਦੇ ਹੋ ਕਿ ਵੀ ਸੀਰੀਅਸ ਫਿਲਮ ਵੀ ਬਣਨੀ ਚਾਹੀਦੀ ਹੈ?
ਹਾਂਜੀ ਹਾਂਜੀ ਬਿਲਕੁਲ, ਨਹੀਂ ਬਿਲਕੁਲ, ਫਿਲਮ ਹਰ ਤਰ੍ਹਾਂ ਦੀ ਬਣਨੀ ਚਾਹੀਦੀ ਹੈ ਹਰ।
ਕਿਉਂਕਿ ਤੁਸੀਂ ਤਾਂ ਜਿਵੇਂ ਆਟੇ ਦੀ ਚਿੜੀ ਵਾਲਾ ਗਾਣਾ ਲਿਖਿਆ, ਤਾਂ ਉਹ ਗਾਣੇ ਵੀ ਬਹੁਤ ਅੱਛੇ ਨੇ।
ਹਾਂਜੀ ਹਾਂਜੀ ਬਿਲਕੁਲ, ਹਾਂਜੀ, ਫਿਲਮਾਂ ਹਰ ਤਰ੍ਹਾਂ ਦੀਆਂ, ਹਰ ਤਰ੍ਹਾਂ ਦਾ ਸਰੋਤਾ ਦੇਖਣ ਵਾਲਾ ਦਰਸ਼ਕ ਆ, ਉਹ ਹਰ ਤਰ੍ਹਾਂ ਦੀਆਂ ਫਿਲਮਾਂ ਚੱਲਦੀਆਂ ਵੀ ਆ।
ਹੂੰ
ਪਿੱਛੇ ਮਸਤਾਨੇ ਕਿੰਨੀ ਜ਼ਿਆਦਾ ਜ਼ਬਰਦਸਤ ਹਿੱਟ ਹੋਈ ਆ, ਉਹ ਉਹਦੀ ਵੀ ਉਸ ਕੈਟਾਗਰੀ ਦੀ ਜਿਹੜੀ ਫੈਨ ਫੋਲੋਇੰਗ ਵੀ ਹੈਗੀ ਕਲਾਕਾਰਾਂ ਦੀ, ਔਰ ਕੈਰੀ ਔਨ ਜੱਟਾ 3 ਵੀ ਹਿੱਟ ਹੋਈ ਆ, ਉਸ ਤਰ੍ਹਾਂ ਦੇ ਵੀ ਦੇਖਣ ਵਾਲੇ ਵੀ ਬਹੁਤ ਲੋਕ ਆ, ਹਰ ਤਰ੍ਹਾਂ ਦੇ ਸਮਾਜ ਦੇ ਵਿੱਚ ਹਰ ਰੰਗ ਦੇ ਸਰੋਤੇ।
ਹੂੰ ਹੂੰ ਜੀ। ਹੂੰ। ਨਹੀਂ, ਪੰਜਾਬੀਆਂ ਦੇ ਉੱਤੇ ਅਕਸਰ ਪੰਜਾਬੀ ਫਿਲਮ ਇੰਡਸਟਰੀ ਦੇ ਕਹਿੰਦੇ ਰਹਿੰਦੇ ਨੇ ਕਿ ਕਾਮੇਡੀ ਹੀ ਬਣ ਰਹੀ ਹੈ, ਚੁਟਕਲੇ ਚੱਲ ਰਹੇ ਨੇ, ਫਿਲਮ ਜਿਹੜੀ ਜਿਸ ਤੇ ਗੱਲ ਹੋਣੀ ਚਾਹੀਦੀ, ਜਿਵੇਂ ਤੁਸੀਂ ਕਿਹਾ ਕਿ ਵੀ ਜਿਹੜਾ ਦੁੱਖ ਦਰਦ ਹੈ ਇੱਕ ਮਜ਼ਦੂਰ ਦਾ, ਇੱਕ ਗਰੀਬ ਦਾ, ਉਹ ਵੀ ਬਿਆਨ ਕੀਤਾ ਜਾ ਸਕਦਾ।
ਹਾਂਜੀ ਹਾਂ ਬਿਲਕੁਲ, ਹਾਂਜੀ ਹਾਂ ਬਿਲਕੁਲ ਕੀਤਾ ਜਾ ਸਕਦਾ।
ਹਾਂ।
ਜਿੱਥੇ ਹੁਣ ਕੋਈ ਵੀ ਡਾਇਰੈਕਟਰ ਜਾਂ ਕੋਈ ਪ੍ਰੋਡਿਊਸਰ ਉਹੀ ਵੇਚਣਗੇ ਨਾ ਜਿਹੜਾ ਕੁਝ ਵਿਕਦਾ।
ਹੂੰ
ਇੱਕ ਬਹੁਤ ਮਾਣ ਵਾਲੀ ਗੱਲ ਕਹਿ ਸਕਦੇ ਬਾਈ ਅਮਰਦੀਪ ਗਿੱਲ, ਉਹਨਾਂ ਨੇ ਫਿਲਮ ਅਨਾਉਂਸ ਕੀਤੀ ਹੋਈ ਗਲੀ ਨੰਬਰ ਕੋਈ ਨਹੀਂ, ਜਿਹਦੇ ਵਿੱਚ ਪਛੜੇ ਲੋਕਾਂ ਦਾ, ਗਰੀਬ ਲੋਕਾਂ ਦਾ ਦਰਦ ਜਿਹੜਾ ਉਹਦੇ ਵਿੱਚ ਇੱਕ ਅਨੇਮਨ ਸਿੰਘ ਦੀ ਕਹਾਣੀ ਹੈ ਮਾਨਸਾ ਤੋਂ, ਗਲੀ ਨੰਬਰ ਕੋਈ ਨਹੀਂ, ਉਹਦੇ ਵਿੱਚ ਗਰੀਬਾਂ ਦਾ ਬਹੁਤ ਡੂੰਘਾ ਦਰਦ ਚਿਤਰਿਆ ਹੋਇਆ, ਜਿਹੜੀ ਉਹ ਬਾਈ ਅਮਰਦੀਪ ਗਿੱਲ ਉੱਤੇ ਫਿਲਮ ਬਣਾ ਰਹੇ ਆ।
ਹੂੰ ਹੂੰ ਜੀ। ਹੂੰ
ਤੇ ਉਹ ਇਸ ਤਰ੍ਹਾਂ ਦੀਆਂ ਫਿਲਮਾਂ ਵੀ ਬਣਨਗੀਆਂ, ਇਸ ਤਰ੍ਹਾਂ ਦਾ ਸਿਨੇਮਾ ਵੀ ਲੈ ਕੇ ਆਉਣਗੇ, ਭਾਵੇਂ ਘੱਟ ਦੇਖਣ, ਜਿਹੜੀਆਂ ਬਣਾਉਣੀਆਂ ਤਾਂ ਚਾਹੀਦੀਆਂ ਨਾ।
ਲੋਕ ਘੱਟ ਦੇਖਦੇ, ਲੋਕ ਘੱਟ ਦੇਖਦੇ ਇਹਨਾਂ ਫਿਲਮਾਂ ਨੂੰ। ਹਾਂ, ਉਦਮ ਤਾਂ ਕਰਨਾ ਚਾਹੀਦਾ ਨਾ।
ਸਮਾਂ ਭਾਵੇਂ ਬਿਲਕੁਲ ਬਿਲਕੁਲ ਹਾਂ, ਹਰ ਤਰ੍ਹਾਂ ਦਾ ਐਕਸਪੈਰੀਮੈਂਟ ਹੋਣੇ ਚਾਹੀਦੇ ਵਿੱਚ।
ਹਾਂ,
ਉਹ ਕਿਸੇ ਵੱਡੇ ਦਿਲ ਵਾਲੇ ਬੰਦੇ ਦਾ ਕੰਮ ਹੈ ਇਸ ਤਰ੍ਹਾਂ ਦੀਆਂ ਫਿਲਮਾਂ ਬਣਾਉਣੀਆਂ, ਇਸ ਤਰ੍ਹਾਂ ਦੇ ਰਿਸਕ ਲੈਣੇ। ਇਹ ਬਾਈ ਅਮਰਦੀਪ ਗਿੱਲ ਵਰਗੇ ਬੰਦਿਆਂ ਦਾ, ਮਰਦ ਬੰਦਿਆਂ ਦਾ ਕੰਮ ਕਹਿ ਸਕਦੇ ਹਾਂ, ਵਪਾਰੀ ਬੰਦਿਆਂ ਦਾ ਕੰਮ ਨਹੀਂ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਜੋ ਕੁਝ ਵਿਕਦਾ ਬੰਦਾ ਉਹੀ ਵੇਚੂਗਾ, ਫਿਲਮ ਆ ਭਲਾ ਦੀ ਗੀਤ ਹੈ।
ਹਾਂਜੀ ਬਿਲਕੁਲ ਹਾਂਜੀ।
ਤੁਸੀਂ ਵੀ ਕੋਸ਼ਿਸ਼ ਕਰੋਗੇ, ਜਿਵੇਂ ਕਹਿੰਦੇ ਕਿ ਹਥਿਆਰਾਂ ਵਾਲੇ ਗੀਤ ਬੜੇ ਵਿਕਦੇ ਆ, ਲੁੱਟਾਂ ਖੋਹਾਂ ਵਾਲੇ, ਡਾਂਗਾ ਸੋਟੀਆਂ ਵਾਲੇ, ਚੱਕ ਲੋ ਧਰ ਲੋ ਵਾਲੇ।
ਨਹੀਂ, ਉਹ ਕਹਿੰਦਾ ਹੁੱਬ ਕੇ ਗੀਤ ਜੋ ਗਾਵੇ ਬੰਬ ਬੰਦੂਕਾਂ ਦੇ, ਸੱਚ ਆਖਾਂ ਬਦਬੂ ਦੀਆਂ ਗੱਲਾਂ ਕਰਦਾ ਹੈ। ਹੁੱਬ ਕੇ ਗੀਤ ਜੋ ਗਾਵੇ ਬੰਬ ਬੰਦੂਕਾਂ ਦੇ, ਸੱਚ ਆਖਾਂ ਬਦਬੂ ਦੀਆਂ ਗੱਲਾਂ ਕਰਦਾ ਹੈ। ਰੂਹ ਚਾਹੀਦੀ ਰੂਹ ਦੀਆਂ ਗੱਲਾਂ ਸੁਣਨ ਲਈ, ਕੋਈ ਰੂਹ ਵਾਲਾ ਹੀ ਰੂਹ ਦੀਆਂ ਗੱਲਾਂ ਕਰਦਾ ਹੈ।
ਕਿਆ ਬਾਤ ਹੈ
ਸੋ ਮੈਂ ਲੱਗਾ ਤਾਂ ਇਸ ਗੱਲ ਤੇ ਹੋਇਆ ਵੀ ਰੋਮਾਂਟਿਕ ਗਾਣੇ ਹੋਣ, ਪਰਿਵਾਰਕ ਗਾਣੇ ਹੋਣ, ਸਮਾਜ ਦੀਆਂ ਜਿਹੜੀਆਂ ਤੰਗੀਆਂ ਤੁਰਛੀਆਂ ਉਹਨਾਂ ਦੀ ਗੱਲ ਹੋਵੇ, ਦੱਬੇ ਕੁਚਲੇ ਲੋਕਾਂ ਦੀ ਗੱਲ ਹੋਵੇ, ਪਰ ਫਿਰ ਵੀ ਕਿਤੇ ਜੇ ਲੋੜ ਪਈ ਤਾਂ ਮੈਂ ਲਿਖ ਸਕਦਾ।
ਜੀ।
ਮੈਂ ਆਪਾਂ ਕਿਹੜਾ ਸਹੁੰ ਪਾਈ ਹੋਈ ਆ?
ਪੈਸੇ ਲਈ।
ਹਾਂ ਬਿਲਕੁਲ ਲਿਖ ਸਕਦੇ ਹਾਂ।
ਹਾਂ, ਕਈ <laughs>
ਕਿਤੇ ਭੁੱਖਾ ਮਰਨਾ, ਹੁਣ ਮੈਂ ਇਸ ਗੱਲ ਦਾ ਟੈਂਡਰ ਥੋੜ੍ਹਾ ਲਿਆ ਹੋਇਆ ਵੀ ਸਾਰੇ ਚੰਗੇ ਮੈਂ ਹੀ ਲਿਖਣੇ ਤੇ ਭੁੱਖਾ ਮੈਂ ਹੀ ਮਰਨਾ, ਮੈਂ ਵੀ ਲਿਖ ਸਕਦਾ ਹਾਂ ਬਿਲਕੁਲ ਹਾਂ।
ਚੰਗੇ ਮਾਈ ਲਿਖਣੇ ਆ। ਨਹੀਂ, ਪਰ ਹੋ ਸਕਦਾ ਤੁਹਾਡੇ ਉਸ ਲਿਖੇ ਗੀਤ ਦਾ ਨੁਕਸਾਨ ਹੋ ਜਾਏਗਾ।
ਪਰ ਹਾਂ, ਨਾ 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 ਨਾ, ਉਹਦੀ ਕੋਈ ਕੁਆਲਿਟੀ, ਉਹਦਾ ਕੋਈ ਮਿਆਰ ਹੋਊਗਾ, ਐ ਨਹੀਂ ਵਾਹਿਯਾਤ ਨਹੀਂ ਹੋਣਾ, ਇਹ ਗਰੰਟੀ।
ਹਾਂ, ਸ਼ਬਦ ਚੰਗੇ ਹੋਣਗੇ, ਮਤਲਬ ਜੇ ਤੁਸੀਂ ਬੰਦੂਕ ਵੀ ਚੁਕਾਓਗੇ ਤਾਂ ਚੰਗੇ ਲਈ ਚੁਕਾਓਗੇ।
ਬਿਲਕੁਲ ਬਿਲਕੁਲ ਹਾਂਜੀ ਬਿਲਕੁਲ ਹਾਂ। ਨਹੀਂ ਨਹੀਂ, ਮੇਰੇ ਗਾਣਾ
ਹਾਂ, ਕੋਈ ਸਿਚੁਏਸ਼ਨ, ਮਤਲਬ ਫਿਲਮ 'ਚ ਸਿਚੁਏਸ਼ਨ ਹੋ ਸਕਦੀ ਹੈ ਨਾ ਕੋਈ।
ਬਿਲਕੁਲ ਹਾਂ।
ਹਾਂ
ਇਹ ਇਸ ਤਰ੍ਹਾਂ ਦਾ ਇੱਕ ਗਾਣਾ ਮੇਰਾ ਆਇਆ ਹੋਇਆ ਲੈਦਰ ਲਾਈਫ ਫਿਲਮ ਦੇ ਵਿੱਚ ਆ। ਉਹ ਇੱਕ ਕਹਾਣੀ ਦੇ ਹਿਸਾਬ ਨਾਲ ਕਿਵੇਂ ਮਜਬੂਰ ਕਰਦਾ ਸਮਾਜ ਬੰਦੇ ਨੂੰ ਹਥਿਆਰ ਚੱਕਣ ਵਾਸਤੇ, ਉਸੋਂ ਗਾਣਾ ਹੈਗਾ।
ਹਾਂ
ਕਹਿੰਦਾ ਕਦੇ ਕਦੇ ਇਹ ਵਕਤ ਬੜਾ ਮਜਬੂਰ ਹੈ ਕਰ ਦਿੰਦਾ, ਨਾ ਚਾਹੁੰਦਿਆਂ ਵੀ ਆਪਣਿਆਂ ਤੋਂ ਦੂਰ ਹੈ ਕਰ ਦਿੰਦਾ। ਕਦੇ ਕਦੇ ਇਹ ਵਕਤ ਬੜਾ ਮਜਬੂਰ ਹੈ ਕਰ ਦਿੰਦਾ, ਨਾ ਚਾਹੁੰਦਿਆਂ ਵੀ ਆਪਣਿਆਂ ਤੋਂ ਦੂਰ ਹੈ ਕਰ ਦਿੰਦਾ। ਉਹ ਚੁੱਕਦਾ ਹਥਿਆਰ ਜਿਹਨੂੰ ਹੱਕ ਹਾਸਿਲ ਨਹੀਂ ਹੁੰਦਾ, ਜਨਮ ਜ਼ਾਤ ਤੋਂ ਬੰਦਾ ਕੋਈ ਕਾਤਿਲ ਨਹੀਂ ਹੁੰਦਾ, ਜਨਮ ਜ਼ਾਤ ਤੋਂ ਬੰਦਾ ਕੋਈ ਕਾਤਿਲ ਨਹੀਂ ਹੁੰਦਾ।
ਹਾਂ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਬਹੁਤ ਸ਼ੁਕਰੀਆ।
ਇਹ ਬਾਈ ਕਰਮਜੀਤ ਅਨਮੋਲ ਨੇ ਗਾਇਆ ਹੋਇਆ ਜੀ ਉਹਨੂੰ ਫਿਲਮ।
ਮੈਨੂੰ ਉਸ ਲੈਦਰ ਲਾਈਫ ਫਿਲਮ ਦੇ ਵਿੱਚ
ਹਾਂਜੀ, ਬਾਈ ਪ੍ਰਿੰਸ ਕਮਲਜੀਤ ਸਿੰਘ ਨੇ ਫਿਲਮ ਲਿਖੀ ਸੀ, ਉਹਦੇ ਵਿੱਚ ਕਰਮਜੀਤ ਬਾਈ ਨੇ ਇਹ ਗਾਣਾ ਗਾਇਆ ਹੋਇਆ।
ਜੀ। ਜੀ ਬਾਈ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ। ਜਾਂਦੇ ਜਾਂਦੇ ਜੇਕਰ ਮੈਨੂੰ ਤੁਸੀਂ ਆਟੇ ਦੀ ਚਿੜੀ ਵਾਲਾ ਸੁਣਾ ਦਿਓ ਤਾਂ ਗੱਲ
ਹਾਂ, ਮੇਰੇ ਅੰਤਰਾ ਨਹੀਂ ਯਾਦ ਮੇਰੇ ਖਿਆਲ ਚ, ਹਨਾ।
ਸਥਾਈ ਸਥਾਈ ਸੁਣਾ ਦਿਓ।
ਸਮਿਆਂ ਦੇ ਕਾਗ ਖਾ ਗਏ ਮੇਰੀ ਆਟੇ ਦੀ ਚਿੜੀ ਨੂੰ, ਸਮਿਆਂ ਦੇ ਕਾਗ ਖਾ ਗਏ ਮੇਰੀ ਆਟੇ ਦੀ ਚਿੜੀ ਨੂੰ, ਇੱਕ ਦਰਦ ਦੇ ਗਏ ਨੇ ਹਾਏ, ਇੱਕ ਦਰਦ ਦੇ ਗਏ ਨੇ ਮੇਰੀ ਰੂਹ ਖਿੜੀ ਖਿੜੀ ਨੂੰ, ਸਮਿਆਂ ਦੇ ਕਾਗ ਖਾ ਗਏ ਮੇਰੀ ਆਟੇ ਦੀ ਚਿੜੀ ਨੂੰ, ਸਮਿਆਂ ਦੇ ਕਾਗ ਖਾ ਗਏ ਮੇਰੀ ਆਟੇ ਦੀ ਚਿੜੀ ਨੂੰ।
ਕਿਆ ਬਾਤ! ਬਹੁਤ ਬਹੁਤ ਸ਼ੁਕਰੀਆ ਕੁਲਦੀਪ ਬਾਈ, ਸਮਾਂ ਦੇਣ ਲਈ, ਇਸ ਪ੍ਰੋਗਰਾਮ ਵਿੱਚ ਆਉਣ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ। ਨਹੀਂ, ਬਹੁਤ ਬਹੁਤ ਧੰਨਵਾਦ।
ਲਓ ਜੀ, ਇਹ ਸਨ ਕੁਲਦੀਪ ਕੰਡਿਆਰਾ, ਜਿਸ ਦੇ ਗੀਤ ਬੜੇ ਮਕਬੂਲ ਨੇ। ਤੁਸੀਂ ਉਹਨਾਂ ਦੇ ਗਾਣੇ ਆਉਣ ਵਾਲੀਆਂ ਫਿਲਮਾਂ 'ਚ ਵੀ ਸੁਣੋਗੇ। ਪੁਰਾਣੇ ਗਾਣੇ ਆਟੇ ਦੀ ਚਿੜੀ ਗਾਣਾ ਜ਼ਰੂਰ ਸੁਣਿਓ ਤੇ ਵਿਹੜੇ ਵਾਲਿਆਂ ਦਾ ਮੁੰਡਾ ਵੀ ਜ਼ਰੂਰ ਗਾਣਾ ਸੁਣਿਓ। ਤੇ ਇਸ ਵੀਰ ਨੂੰ ਸਲਾਮ ਹੈ ਕਿ ਸਦਾ ਕਿਰਤੀਆਂ ਦੀ ਗੱਲ ਤੇ ਲੋਕਾਂ ਦੀ ਬਾਤ ਪਾਉਂਦਾ ਰਹੇ। ਕੈਮਰਾਮੈਨ ਮਲਕੀਤ ਸਿੰਘ ਦੇ ਨਾਲ ਹੈਪੀ ਭਗਤਾ।